ਜਿਹੜੇ ਜਹੇਦਾਰ ਨਿਯੁਕਤ ਕੀਤੇ ਗਏ, ਭਾਵੇਂ ਰਾਤ ਢਾਈ ਵਜੇ ਕੀਤੇ ਗਏ, ਘੁੰਡ ਕੱਢ ਕੇ ਨਿਯੁਕਤ ਕੀਤਾ ਗਿਆ, ਕੀ ਤੁਸੀਂ ਉਹਨਾਂ ਨੂੰ ਮੰਨਦੇ ਜੇ? ਕਿਉਂਕਿ ਬਹੁਤੀਆਂ ਸੰਪਰਦਾਵਾਂ ਜਿਹੜੀਆਂ ਬੁੱਢਾ ਦਲ ਕਹਿੰਦੇ ਵੀ ਅਸੀਂ ਉਹਨੂੰ ਜਹੇਦਾਰ ਮੰਨਦੇ ਨਹੀਂ ਜੀ,
ਅਸੀਂ ਕਿਉਂਕਿ ਉਹਨੇ ਜਿਹੜੇ ਤਖਤ ਦੇ ਉੱਤੇ ਚਾਰਜ ਸੰਭਾਲਣਾ ਸੀ, ਉਹ ਤਖਤ ਦਾ ਮਾਲਕ ਅਜੇ ਬਿਰਾਜਮਾਨ ਹੀ ਨਹੀਂ ਸੀ, ਉਹ ਤਖਤ ਖਾਲੀ ਸੀ ਔਰ ਚੋਰੀ ਨਾਲ ਸਿੱਖਾਂ ਦੀ ਪੱਗ ਬੰਨਣੀ ਸਿੱਖ ਉਸ ਨੂੰ ਮਨਜ਼ੂਰ ਨਹੀਂ ਕਰਨਗੇ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਹੁਣ ਵੀ ਸਰਬੱਤ ਖਾਲਸੇ 'ਚ ਉਹੋ ਜਿਹੇ ਜਹੇਦਾਰ ਮਿਲ ਜਾਣਗੇ ਅੱਜ ਵੀ?
ਮੈਂ ਤੇ ਕਹਿੰਦਾ ਵੀ ਸ੍ਰੀ akal takth sahib ਦੇ ਜਥੇਦਾਰ ਦੀ ਸੀਟ ਆ, ਜੋ ਤਖਤ ਤੇ ਅਹੁਦਾ ਹੈ ਬਿਰਾਜਮਾਨ, ਉਹ ਅਹੁਆਰਾ ਸਾਹਿਬ ਹੀ ਰਹਿਣ ਤੇ ਦੂਜੇ ਤਖਤਾਂ ਜਿਹੜੇ ਚਾਰ ਤਖਤ ਉਹਨਾਂ ਦੀ ਨਿਯੁਕਤੀ ਕੀਤੀ ਜਾਵੇ।
ਹੂੰ ਹੂੰ
ਉਹ ਕਹਿੰਦਾ ਵੀ ਹਾਸੇ 'ਚ ਗੱਲ ਕੀਤੀ, ਕਹਿੰਦਾ ਹੁਣ ਕੁਲਦੀਪ ਸਿੰਘ ਗੜਗੱਜ ਨੂੰ ਕਹੋ ਕੁਲਦੀਪ ਸਿੰਘ ਗੜਗੱਜ ਲਾ ਕੇ ਹੁਣ ਬਾਦਲ ਲਾ ਲਵੇ ਪਿੱਛੇ।
ਅੱਛਾ।
ਜਥੇਦਾਰ ਤੋਂ ਬਿਨਾਂ ਹੋਲਾ ਮਹੱਲਾ ਆਰੰਭ ਨਹੀਂ ਹੁੰਦਾ ਅਨੰਦਪੁਰ ਸਾਹਿਬ।
ਹਾਂ
ਉਹਨਾਂ ਦਿਨਾਂ ਦੇ ਵਿੱਚ ਇਹ ਕਲੇਸ਼ ਖੜਾ ਕਰਤਾ ਇਹਨਾਂ ਨੇ। ਯਾਰ ਰਘਬੀਰ ਸਿੰਘ ਨੂੰ ਹਰਪ੍ਰੀਤ ਸਿੰਘ ਨਾਲ ਤਾਂ ਲੱਗ ਹੀ ਰਿਹਾ ਵੀ ਇਹ ਚਿੰਤਾ ਦਾ ਵਿਸ਼ਾ ਹੁਣ ਕਹਿ ਰਹੇ ਆ ਵਿਦਵਾਨ, ਫਿਰ ਹੁਣ ਬਣ ਕੇ ਤੁਸੀਂ ਕੀ ਰੂਪ ਦੇ ਰਹੇ ਹੋ?
ਹਾਂ
ਇਹ ਹੁਣ ਸੋਧਾ ਲਾਉਣਾ ਹੀ ਪੈਣਾ ਵਾ। ਇੱਕ ਸੁਖਬੀਰ ਸਿੰਘ ਬਾਦਲ ਨੂੰ ਖੁਸ਼ ਕਰਨ ਦੀ ਖਾਤਰ ਸਾਰੀ ਕੌਮ ਨੂੰ ਭੱਠੀ ਦੇ ਵਿੱਚ ਝੋਕ ਦਿੱਤਾ ਇਹਨਾਂ ਨੇ, ਜੋ ਕਿ ਬੜੀ ਨਿੰਦਣਯੋਗ ਗੱਲ ਆ।
ਹੂੰ
ਨਾ ਉੱਥੇ ਗੁਰੂ ਗ੍ਰੰਥ ਤੇ ਨਾ ਉੱਥੇ ਪੰਥ।
ਹੂੰ
ਉਹਦੀ ਗੈਰ ਹਾਜ਼ਰੀ ਦੇ ਵਿੱਚ ਇਹ ਸਿੰਘ ਜਿਹੜੇ ਜਿਵੇਂ ਇੱਕ ਸਕੂਲ ਦਾ ਆਪਾਂ ਪ੍ਰਧਾਨ ਨਹੀਂ ਬਣਾ ਦਿੰਦੇ ਕਾਲਜਾਂ ਦਾ, ਉਵੇਂ ਚੱਕ ਕੇ ਤੇ ਇਹਨਾਂ ਬਣਾ ਦਿੱਤਾ।
ਹੂੰ ਬਿਲਕੁਲ, ਟਰੱਕ ਯੂਨੀਅਨ ਦਾ ਪ੍ਰਧਾਨ।
ਇਹ ਕੋਈ ਸਿੰਘ ਸਾਹਿਬਾਂ ਵਾਲੀ ਗੱਲ ਤਾਂ ਨਹੀਂ ਨਾ ਕੀਤੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂਲ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਅੱਜ ਫਿਰੋਜ਼ਪੁਰ ਦੀ ਪਾਵਨ ਧਰਤੀ ਸਾਰਾਗੜ੍ਹੀ ਦੇ ਵਿੱਚ ਪੰਥਕ ਆਗੂਆਂ ਦੀ ਇਕੱਤਰਤਾ ਹੋਈ, ਜਾਣਨ ਦਾ ਯਤਨ ਕਰਦੇ ਹਾਂ ਸਾਰੇ ਆਗੂਆਂ ਦਾ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਡਾਕਟਰ ਸਾਹਿਬ, ਤੁਸੀਂ ਸਾਰੇ ਆਗੂਆਂ ਦੀ ਅੱਜ ਇੱਕ ਇਕੱਤਰਤਾ ਕੀਤੀ ਹੈ, ਇਕੱਤਰਤਾ ਦਾ ਮੁੱਖ ਕਾਰਨ ਕੀ ਹੈ ਜੀ?
ਇਕੱਤਰਤਾ ਦਾ ਮੁੱਖ ਕਾਰਨ ਹੈ ਜੋ ਇਸ ਟਾਈਮ ਮੌਜੂਦਾ ਸਥਿਤੀ ਸਾਡੇ ਸੰਸਥਾਵਾਂ ਦੀ ਬਣੀ ਹੈ, ਸਾਡੇ ਸ੍ਰੀ ਅਕਾਲ ਤਖਤ ਦੀ ਮਰਜ਼ਾਦਾ ਨੂੰ ਢਾਹ ਲਾ ਰਹੀ ਜਾ ਢਾਹ ਲਾਈ ਜਾ ਰਹੀ ਹੈ, ਜੋ ਮਰਜ਼ਾਦਾ ਦਾ ਘਾਣ ਕੀਤਾ ਜਾ ਰਿਹਾ, ਕੁਛ ਸਿੱਖੀ ਸਿਧਾਂਤਾਂ ਦਾ ਘਾਣ ਹੋ ਰਿਹਾ, ਕੁਛ ਬੰਦਿਆਂ ਤੋਂ ਨਿੱਜੀ ਹਿੱਤਾਂ ਦੀ ਖਾਤਰ ਉਹਨਾਂ ਨੂੰ ਉਹ ਵਰਤ ਰਹੇ ਆ।
ਜੀ। ਜੀ, ਸਿੱਖੀ ਸਿਧਾਂਤਾਂ ਦਾ ਘਾਣ ਹੋ ਰਿਹਾ। ਹੂੰ ਹੂੰ
ਅੱਜ ਖਾਲਸਾ ਪੰਥ ਜਾਗ ਉੱਠਿਆ ਔਰ ਇਹ ਪ੍ਰਣ ਕੀਤਾ ਅੱਜ ਸਾਰੀਆਂ ਸੰਸਥਾਵਾਂ ਨੇ ਰਲ ਕੇ ਵੀ ਅਸੀਂ ਇੱਕ ਪਲੇਟਫਾਰਮ ਤੇ ਹੋ ਕੇ ਡਟ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਆ, ਤੇ ਜਿਹੜੇ ਮਰਜ਼ਾਦਾ ਨੂੰ ਢਾਹ ਲਾ ਰਹੇ ਆ, ਜਿਹੜੇ ਸਾਡੇ ਅਕਾਲ ਤਖਤ ਦੀ ਆਨ ਸ਼ਾਨ ਨੂੰ ਥੱਲੇ ਡੇਗਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਅਸੀਂ ਅੱਗੇ ਮੌਕਾ ਨਹੀਂ ਦਿਆਂਗੇ ਔਰ ਡਟ ਕੇ ਪਹਿਰਾ ਦਿਆਂਗੇ ਔਰ ਉਹਨਾਂ ਨੂੰ ਧਰੂ ਕੇ ਸ਼੍ਰੋਮਣੀ ਕਮੇਟੀ, akali dal ਅਤੇ ਅਕਾਲ ਤਖਤ ਦੇ ਕਬਜ਼ਾ ਤੋਂ ਪਾਸੇ ਕਰਾਂਗੇ।
ਹੂੰ ਜਿਹੜੇ ਜਹੇਦਾਰ ਨਿਯੁਕਤ ਕੀਤੇ ਗਏ, ਭਾਵੇਂ ਰਾਤ ਢਾਈ ਵਜੇ ਕੀਤੇ ਗਏ, ਘੁੰਡ ਕੱਢ ਕੇ ਨਿਯੁਕਤ ਕੀਤਾ ਗਿਆ, ਕੀ ਤੁਸੀਂ ਉਹਨਾਂ ਨੂੰ ਮੰਨਦੇ ਜੇ? ਕਿਉਂਕਿ ਬਹੁਤੀਆਂ ਸੰਪਰਦਾਵਾਂ ਜਿਹੜੀਆਂ ਬੁੱਢਾ ਦਲ ਕਹਿੰਦੇ ਵੀ ਅਸੀਂ ਉਹਨੂੰ ਜਹੇਦਾਰ ਮੰਨਦੇ ਨਹੀਂ, ਤੁਸੀਂ ਮੰਨਦੇ ਹੋ?
ਅਸੀਂ ਅੱਜ ਦਾ ਇਕੱਠ ਉਹ ਜਹੇਦਾਰ ਨੂੰ ਨਹੀਂ ਮੰਨਦਾ, ਕਿਉਂਕਿ ਉਹਨੇ ਜਿਹੜੇ ਤਖਤ ਦੇ ਉੱਤੇ ਚਾਰਜ ਸੰਭਾਲਣਾ ਸੀ, ਉਹ ਤਖਤ ਦਾ ਮਾਲਕ ਅਜੇ ਬਿਰਾਜਮਾਨ ਹੀ ਨਹੀਂ ਸੀ, ਉਹ ਤਖਤ ਖਾਲੀ ਸੀ ਔਰ ਚੋਰੀ ਨਾਲ ਸਿੱਖਾਂ ਦੀ ਪੱਗ ਬੰਨਣੀ ਸਿੱਖ ਉਸ ਨੂੰ ਮਨਜ਼ੂਰ ਨਹੀਂ ਕਰਨਗੇ।
ਜੀ। ਹੂੰ ਹੂੰ ਹੂੰ
ਸੋ ਅੱਜ ਸਾਰੀਆਂ ਸੰਸਥਾਵਾਂ ਨੇ ਇਹ ਕਿਹਾ ਏ ਕਿ ਅਸੀਂ ਇਸ ਤਰ੍ਹਾਂ ਦੇ ਚੋਰੀ ਨਾਲ ਸਿੱਖਾਂ ਦੀ ਕੌਮ ਦਾ ਆਗੂ ਨਹੀਂ ਬਣਾ ਸਕਦੇ ਅਤੇ ਨਾ ਹੀ ਅਸੀਂ ਉਹਨੂੰ ਮੰਨਦੇ ਹਾਂ।
ਹੂੰ ਜੀ। ਸਾਡਾ ਸੇਖੋਂ ਸਾਹਿਬ ਕੀ ਕਹਿਣਾ ਚਾਹੁੰਦੇ ਜੇ ਵੀ ਆ ਇਸ ਤਰੀਕੇ ਦਾ ਪਹਿਲਾਂ ਕੰਮ ਕਦੀ ਹੋਇਆ ਸੀ? ਚਲੋ ਆਪਾਂ ਵੇਖਦੇ ਆ ਵੀ ਜਹੇਦਾਰ ਰਾਤੋਂ ਰਾਤ ਬਦਲਦੇ ਜਾਂਦੇ ਸੀ, ਪਰ ਇਸ ਤਰੀਕੇ ਨਾਲ ਨਿਯੁਕਤੀ ਜਿਹੜੀ ਤਾਜਪੋਸ਼ੀ ਉਹ ਕਿਤੇ ਨਾ ਕਿਤੇ ਉਹ ਮਰਿਆਦਾ ਦੇ ਵਿੱਚ ਕੀਤੀ ਜਾਂਦੀ ਸੀ।
ਦੇਖੋ, ਇਹ ਪਹਿਲਾਂ ਤਾਂ ਜਿੰਨਾ ਵੀ ਇਹ ਪ੍ਰਬੰਧ ਹੈਗਾ ਜੀ, ਇਹ ਪ੍ਰਬੰਧ ਜਿਹੜਾ akal takth sahib ਦੀ ਨਿਯੁਕਤੀ ਦਾ, ਉਹ ਪ੍ਰਬੰਧ ਸਹੀ ਨਹੀਂ ਹੈਗਾ।
ਜੀ ਹੂੰ
ਮਤਲਬ ਜਿਹੜਾ ਆਪਣਾ ਨਿਯੁਕਤੀ ਦਾ ਵਿਧੀ ਵਿਧਾਨ ਆ, ਉਹ ਸਿੱਖਾਂ ਨੂੰ ਘੜਨਾ ਪੈਣਾ ਵੀ ਇਹ ਕਿ akal takth sahib ਦੇ ਜਥੇਦਾਰ ਦੀ ਨਿਯੁਕਤੀ ਕਿਉਂ ਕਿਵੇਂ ਕਰੀ ਜਾ ਸਕੇ।
ਹੂੰ ਬਿਲਕੁਲ।
ਇਹ ਪਹਿਲਾਂ ਵੀ ਨਿਯੁਕਤੀ ਜਿਹੜੀ ਆ, ਇਹ ਇੱਕ ਧਿਰ ਜਿਹਦੀ ਕੋਲ sgpc ਦੀ ਸੇਵਾ ਹੁੰਦੀ ਉਹ ਕਰਦੀ ਆ ਰਹੀ ਆ, ਜਦ ਕਿ ਜਿਹੜਾ ਐਕਟ ਵੀ ਆ ਉਹ ਵੀ ਇਹ ਨਹੀਂ ਦੱਸ ਰਿਹਾ ਵੀ akal takth sahib ਦੀ ਜਥੇਦਾਰ ਦੀ ਨਿਯੁਕਤੀ sgpc ਨੇ ਕਰਨੀ ਹੈ।
ਜੀ। ਜੀ।
ਉਹ ਸਿਰਫ ਜਿਹੜੇ ਉੱਥੋਂ ਦੇ ਗੁਰਦੁਆਰਾ ਪ੍ਰਬੰਧ ਦੀ ਗੱਲ ਕਰ ਰਿਹਾ ਵੀ ਜਿਹੜੇ akal takth sahib ਦਾ ਗੁਰਦੁਆਰਾ ਦਾ ਪ੍ਰਬੰਧ ਉਹਨੇ ਦੇਖਣਾ।
ਹੂੰ ਹੂੰ
ਤੇ ਪਹਿਲਾਂ ਵੀ ਹੁੰਦਾ ਆਇਆ ਸੀ, ਪਰ ਉਹਨਾਂ ਨੇ ਹੁਣ ਤਾਂ ਇਹਨਾਂ ਨੇ ਜਮਾਂ ਅੱਤ ਕਰਤੀ ਹੈ, ਜੋ ਗੁਰਸਿੱਖਾਂ ਨੂੰ ਸੰਗਤ ਨੂੰ ਮਨਜ਼ੂਰ ਨਹੀਂਗਾ।
ਹੂੰ
ਇਹਨਾਂ ਦੇ ਪਾਜ ਗੁਰੂ ਸਾਹਿਬ ਨੇ ਆਪ ਉਧੇੜੇ ਆ, ਕਿਉਂਕਿ ਇਹ ਬੜੇ ਚਿਰ ਤੋਂ ਰਾਜ ਕਰ ਰਹੇ ਸੀ। ਉਹ ਪਾਪਾਂ ਦਾ ਘੜਾ ਇਹਨਾਂ ਦਾ ਨਿੱਤ ਭਰਦਾ ਜਾ ਰਿਹਾ ਤੇ ਗੁਰੂ ਸਾਹਿਬ ਖੁਦ ਇਹਨਾਂ ਤੋਂ ਕੋਈ ਨਾ ਕੋਈ ਜਿਹੜੀ ਇਹੋ ਜਿਹੀਆਂ ਗਲਤੀਆਂ ਕਰਾ ਰਹੇ ਆ, ਜਿਹਦੇ ਨਾਲ ਇਹ ਜਮਾਂ ਚਾਨਣ ਹੋ ਗਿਆ ਵੀ ਇਹ ਧਿਰ ਲਾਇਕ ਨਹੀਂ ਹੈ।
ਹੂੰ ਬਾਬਾ ਜੀ ਸਾਡੇ ਨਾਲ ਨੇ ਸਤਰਾਮ ਸਿੰਘ ਜੀ ਬੱਲੀਆਂ। ਬਾਬਾ ਜੀ, ਗੱਲ ਕਰੀਏ ਅਕਾਲ ਤਖਤ ਦੀ, ਅਕਾਲ ਤਖਤ ਦੇ ਜਹੇਦਾਰ ਦਾ ਅਧਿਕਾਰ ਖੇਤਰ ਸਾਰੇ ਵਰਲਡ ਦੇ ਵਿੱਚ ਹੈ। ਅਕਾਲ ਤਖਤ ਦੇ ਸਿੰਘ ਸਾਹਿਬ ਦਾ ਹੁਕਮਨਾਮਾ ਸਮੁੱਚੀ ਕੌਮ ਮੰਨਦੀ ਹੈ, ਪਰ ਜਿਹੜੀ sgpc ਅਧਿਕਾਰ ਖੇਤਰ ਹਰਿਆਣੇ ਜਾ ਕੇ ਬਦਲ ਜਾਂਦਾ ਹੈ, ਉਹਨਾਂ ਦਾ ਕੁੰਡਾ ਜਹੇਦਾਰ ਦੇ ਉੱਪਰ ਇਹ ਰਾਤੋਂ ਰਾਤ ਬਦਲੇ ਜਾਂਦੇ ਆ। ਜਿਹੜੇ ਲਾਉਣ ਦੀ ਵਿਧੀ ਏ, ਇਹ ਗੈਰ ਸਿੱਖ ਜਿਹੜੇ ਗੈਰ ਸਿੱਖ ਜਮਾਤ ਜਿਹੜੀ ਉਹ ਉਹ ਮਜ਼ਾਕ ਉਡਾ ਰਹੀ ਹੈ।
ਬਿਲਕੁਲ ਭਾਈ ਹਰਪਾਲ ਸਿੰਘ, ਤੁਸੀਂ ਦੋਸਤ ਸਵਾਲ ਕੀਤਾ ਆ।
ਜੀ।
ਜਦੋਂ ਕਿ ਆਪਾਂ ਵੇਖੀਏ ਕਿ ਜੋ ਵਿਧੀ ਵਿਧਾਨ ਬਣਿਆ ਪਾਕਿਸਤਾਨ ਬਣਨ ਤੋਂ ਪਹਿਲਾਂ ਦਾ ਬਣਿਆ akal takth sahib ਦਾ।
ਜੀ ਜੀ ਬਿਲਕੁਲ।
akal takth sahib ਦਾ ਜਥੇਦਾਰ ਜਿਹੜਾ ਆ ਇਕੱਲਾ ਸ਼੍ਰੋਮਣੀ ਕਮੇਟੀ ਦਾ ਨਹੀਂਗਾ, ਜਾਂ ਇਕੱਲੀ ਸ਼੍ਰੋਮਣੀ ਕਮੇਟੀ ਥੋਪ ਨਹੀਂ ਸਕਦੀ, ਕਿਉਂਕਿ ਜਿੰਨੀ ਦੁਨੀਆ ਆ ਵਰਲਡ ਦੇ ਵਿੱਚ, ਜਿੱਥੇ ਵੀ ਕੋਨੇ-ਕੋਨੇ ਸਿੱਖ ਵਸਦਾ ਆ, ਸਾਰਿਆਂ ਦਾ ਸਿਰ ਜਾਂ ਸਮਰਪਿਤ ਸ੍ਰੀ akal takth sahib ਨੂੰ ਸਾਰੇ, ਜਿੰਨੀ ਸਿੱਖ ਜਗਤ ਆ, ਉਹ ਭਾਵੇਂ ਹਰਿਆਣੇ ਦੀ ਕਮੇਟੀ ਹੋਵੇ, ਭਾਵੇਂ ਦਿੱਲੀ ਦੀ ਕਮੇਟੀ ਹੋਵੇ, ਭਾਵੇਂ ਪਾਕਿਸਤਾਨ ਦੀ ਹੋਵੇ ਤੇ ਭਾਵੇਂ ਵਿਦੇਸ਼ਾਂ ਵਿੱਚ ਵਸਦੇ ਸਿੱਖ ਹੋਣ।
ਹੂੰ ਜੀ। ਹੂੰ ਬਿਲਕੁਲ। ਜੀ ਜੀ ਹਾਂਜੀ ਜੀ।
ਤੇ ਇਕੱਲਾ ਅਧਿਕਾਰ ਸ਼੍ਰੋਮਣੀ ਕਮੇਟੀ ਨੂੰ ਕੀ ਆ ਕਿ ਉਹ ਆ ਲਿਫਾਫੇ ਚੋਂ ਕੱਢ ਕੇ ਜਥੇਦਾਰ ਲਾ ਦੇਣ।
ਹੂੰ
ਇਸ ਕਰਕੇ ਇਹ ਸਾਰਾ ਜਿਹੜਾ ਐਕਟ ਵੀ ਨਹੀਂ ਦੱਸਦਾ, ਜੋ ਐਕਟ ਆ, ਐਕਟ ਦੇ ਮੁਤਾਬਕ ਉਹ ਖਾਲੀ ਥਾਂ ਪਿਆ ਆ।
ਹੂੰ ਹੂੰ ਨਿਯੁਕਤੀ ਕਿਵੇਂ ਹੋਣੀ ਚਾਹੀਦੀ ਤੁਹਾਡੇ ਹਿਸਾਬ ਨਾਲ?
ਨਿਯੁਕਤੀ ਮੈਂ ਸਮਝਦਾ ਸਰਬੱਤ ਖਾਲਸਾ ਸਭ ਤੋਂ ਵਧੀਆ ਆ।
ਹੂੰ
ਭਾਵੇਂ ਸਰਬੱਤ ਖਾਲਸਾ ਚੁਣਨ ਵਾਸਤੇ ਛੇ ਮਹੀਨੇ ਲੱਗ ਜਾਣ, ਸਾਲ ਲੱਗ ਜਾਣ, ਉਹਦੇ ਵਿੱਚ ਇਹ ਨਹੀਂ ਇਕੱਲੇ ਪੰਜਾਬ ਦੇ ਸਿੱਖ ਹੀ, ਉਹਦੇ ਵਿੱਚ ਪਾਕਿਸਤਾਨ ਦੇ ਸਿੱਖ ਵੀ ਆਉਣੇ ਚਾਹੀਦੇ ਆ।
ਹੂੰ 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 ਹੂੰ
ਉਹਦੇ ਵਿੱਚ ਜਿੰਨੇ ਸਾਡੇ ਦੁਨੀਆ ਦੇ ਵਰਲਡ ਦੇ ਵਿੱਚ, ਅਮਰੀਕਾ ਦੇ ਵਿੱਚ ਆ, ਕੈਨੇਡਾ ਦੇ ਵਿੱਚ ਆ, ਇੰਗਲੈਂਡ ਦੇ ਵਿੱਚ ਆ, ਮਲੇਸ਼ੀਆ, ਜਿੱਥੇ ਵੀ ਸਿੱਖ ਵਸਦਾ, ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੋਂ ਦੇ ਜਿਹੜੇ ਗੁਰਦੁਆਰੇ ਸਿੰਘ ਸਭਾਵਾਂ ਆ ਬਣੀਆਂ ਆ, ਖਾਲਸਾ ਗੁਰਦੁਆਰੇ ਬਣੇ ਨੇ, ਉੱਥੋਂ ਦੇ ਮੁਖੀ ਨੇ ਜਿਹੜੇ, ਸਭ ਦੇ ਨੁਮਾਇੰਦੇ ਜਿਹੜੇ ਆ, ਨੁਮਾਇੰਦਿਆਂ ਦੇ ਵਿੱਚ ਆਣ ਕੇ ਸਰਬੱਤ ਖਾਲਸਾ ਕੀਤਾ ਜਾਵੇ।
ਬਾਬਾ ਜੀ, ਸਰਬੱਤ ਖਾਲਸਾ ਚੱਬੇ ਧਰਤੀ ਤੇ ਹੋਇਆ ਸੀ, ਸਿੰਘ ਸਾਹਿਬ ਵੀ ਚੁਣੇ ਗਏ, ਆਪਣੇ ਆਪ ਅਸਤੀਫਾ ਦੇ ਗਏ, ਸੰਗਤਾਂ ਨੇ ਮੰਗਿਆ ਵੀ ਨਹੀਂ। ਕੇਵਲ ਇੱਕ ਜਥੇਦਾਰ ਜਿਹੜੇ ਉਹ ਜੇਲ੍ਹ ਦੇ ਵਿੱਚ ਨੇ ਹਵਾਰਾ ਜੀ, ਉਹਨਾਂ ਨੂੰ ਕੌਮ ਮੰਨ ਰਹੀ ਹੈ, ਬਾਕੀ ਜਥੇਦਾਰ ਉਹ ਸਰਬੱਤ ਖਾਲਸਾ ਤੇ ਪਹਿਲਾਂ ਵੀ ਹੋਇਆ ਸੀ, ਇਹ ਵੀ ਮਤਲਬ ਬੜੇ ਲੋਕਾਂ ਦਾ ਇਹ ਵੀ ਇਲਜ਼ਾਮ ਹੈ।
ਵੇਖੋ ਜੀ, ਮੈਂ ਸਮਝਦਾ ਕਿ ਉਹ ਸਰਬੱਤ ਖਾਲਸਾ ਸਾਡਾ ਇਸ ਨਿਜ਼ਾਮ ਨੂੰ ਲੈ ਕੇ, ਇਹਨਾਂ ਦੀਆਂ ਕਰਤੂਤਾਂ ਨੂੰ ਲੈ ਕੇ, ਅਕਾਲੀਆਂ ਨੂੰ ਕਾਹਲੀ ਦੇ ਨਾਲ ਸਰਬੱਤ ਖਾਲਸਾ ਜਲਦਬਾਜ਼ੀ ਹੋਇਆ ਸੀਗਾ, ਉਹਦੇ ਵਿੱਚ ਅਸੀਂ ਛੇਤੀ ਚੋਣ ਨਹੀਂ ਕਰ ਸਕੇ।
ਜਲਦਬਾਜ਼ੀ 'ਚ ਹੋਇਆ।
ਜੇ ਚੋਣ ਕਰ ਸਕੇ ਆ ਤੇ ਸਿਰਫ ਭਾਈ ਜਗਤਾਰ ਸਿੰਘ ਹਵਾਰਾ ਦੀ ਵਧੀਆ ਚੋਣ ਕਰ ਸਕੇ ਆ, ਤੇ ਉਹ ਸਾਡੇ ਮੈਚ ਵੀ ਅਸੀਂ ਉਹਨੂੰ akal takth sahib ਦਾ ਜਥੇਦਾਰ ਮੰਨਦੇ ਆ।
ਤੁਹਾਨੂੰ ਲੱਗਦਾ ਵੀ ਹੁਣ ਵੀ ਸਰਬੱਤ ਖਾਲਸੇ 'ਚ ਉਹੋ ਜਿਹੇ ਜਥੇਦਾਰ ਮਿਲ ਜਾਣਗੇ ਅੱਜ ਵੀ?
ਮੈਂ ਤੇ ਕਹਿੰਦਾ ਵੀ ਸ੍ਰੀ akal takth sahib ਦੇ ਜਥੇਦਾਰ ਦੀ ਸੀਟ ਆ, ਜੋ ਤਖਤ ਤੇ ਅਹੁਦਾ ਬਿਰਾਜਮਾਨ, ਉਹ ਹਵਾਰਾ ਸਾਹਿਬ ਹੀ ਰਹਿਣ ਤੇ ਦੂਜੇ ਤਖਤਾਂ ਜਿਹੜੇ ਚਾਰ ਤਖਤ ਉਹਨਾਂ ਦੀ ਨਿਯੁਕਤੀ ਕੀਤੀ ਜਾਵੇ।
ਜੀ ਹਾਂਜੀ, ਸਾਡੇ ਸੰਤ ਮਹਾਂਪੁਰਖ ਵੀ। ਹਾਂਜੀ ਬਾਬੇ, ਕੀ ਕਹਿਣਾ ਚਾਹੁੰਦੇ ਜੇ ਅੱਜ ਦੀ ਇਕੱਤਰਤਾ ਨੂੰ ਵੇਖ ਕੇ? ਹਰੇਕ ਨੇ ਸੁਝਾਅ ਆਪੋ ਆਪਣੇ ਦਿੱਤੇ ਔਰ ਜੋ ਅੱਜ ਦੀ ਤਰਾਸਦੀ ਹੈ, ਜੋ ਸਿੱਖੀ ਸਿਧਾਂਤਾਂ ਦਾ ਘਾਣ ਹੋ ਰਿਹਾ ਹੈ, ਅੱਜ ਤੁਸੀਂ ਦਰਦ ਲੈ ਕੇ ਸਾਰੇ ਇਕੱਤਰ ਹੋਏ ਹੋ, ਅੱਜ ਦੀ ਮੀਟਿੰਗ 'ਚੋਂ ਕੀ ਕੱਢਿਆ ਪਾਇਆ?
ਸੋ ਇਸੇ ਤਰ੍ਹਾਂ ਹੀ ਹੈ ਵੀ ਜੇ ਹੋਇਆ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਜੇ ਸਾਰੇ ਸਿੱਖ ਇਕੱਤਰ ਹੋ ਕੇ ਆਪਾਂ ਇਹ ਹਮਲਾ ਮਾਰਾਂਗੇ ਤੇ ਜਿਸ ਤਰ੍ਹਾਂ ਪਰਿਵਾਰਵਾਦੀ ਸੋਚ ਜਿਹੜੀ ਆ ਉਹ ਜਥੇਦਾਰ ਸਾਹਿਬ ਨੂੰ ਚਲਾ ਰਹੀ ਆ, ਤੇ ਆਪਾਂ ਇਹਨਾਂ ਨੂੰ ਲਾਂਭੇ ਕਰ ਸਕਦੇ ਆ। ਜੇ ਸਾਰੇ ਸਿੱਖ ਆਪਾਂ ਇਕੱਤਰ ਹੋ ਕੇ ਇਧਰਲੇ ਪਾਸੇ ਤੁਰੀਏ, ਸਤਿਗੁਰੂ ਦੀ ਕਿਰਪਾ ਮਹਾਰਾਜ ਦੀ ਬਖਸ਼ਿਸ਼ ਹੋਣੀ ਆ ਤੇ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਥਾਨ ਆ, ਉਹ ਉਹਦਾ ਤਖਤ ਤੇ ਉਹ ਤਖਤ ਨੂੰ ਕੋਈ ਵੀ ਆਪਦੇ ਕਬਜ਼ੇ 'ਚ ਨਹੀਂ ਕਰ ਸਕਦਾ, ਨਾ ਕਰ ਸਕਿਆ ਅੱਜ ਤੱਕ। ਹਕੂਮਤਾਂ ਆਈਆਂ ਨੇ, ਹਕੂਮਤਾਂ ਜਾਂਦੀਆਂ ਰਹੀਆਂ ਨੇ, ਉਹ ਕੋਈ ਵੀ ਅੱਜ ਤੱਕ ਅਕਾਲ ਤਖਤ ਨੂੰ ਆਪਣੇ ਕਾਬੂ 'ਚ ਨਹੀਂ ਕਰ ਸਕਿਆ।
ਜਲਦਬਾਜ਼ੀ 'ਚ ਕਿਉਂ ਸਿੰਘ ਸਾਹਿਬ ਚੁਣਿਆ ਗਿਆ? ਇਸ ਗੱਲੋਂ ਚੁਣਿਆ ਗਿਆ ਕਿਉਂਕਿ ਹੁਣ ਆਪਾਂ ਵੇਖਦੇ ਹੋਲਾ ਮਹੱਲਾ ਅਨੰਦਪੁਰ ਦਾ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਹਾਲਾਂਕਿ ਖਾਲਸੇ ਦੀ ਸਿਰਜਣਾ ਹੋਈ, ਪਰ ਵਿਸਾਖੀ ਦਾ ਦਿਹਾੜਾ ਆਪਾਂ ਦਮਦਮਾ ਸਾਹਿਬ ਮਨਾਉਂਦੇ ਆ, ਉੱਥੇ ਕੌਮ ਦੇ ਨਾਂ ਸਿੰਘ ਸਾਹਿਬ ਨੇ ਸੰਦੇਸ਼ ਜਾਰੀ ਕਰਨਾ ਸੀ, ਕਿ ਸੰਦੇਸ਼ ਦੀ ਖਾਤਰ ਹੀ ਤਾਂ ਨਹੀਂ ਸਿੰਘ ਸਾਹਿਬ ਬਦਲਿਆ ਗਿਆ?
ਬਿਲਕੁਲ ਜੀ, ਇਹ ਇਹਨਾਂ ਦੀ ਰਾਜਸੀ ਗੱਲ ਸੀਗੀ ਵੀ ਇਹਨਾਂ ਨੇ ਸੋਚਿਆ ਵੀ ਜੇ ਸਾਰੀ ਇਕੱਤਰ ਸੰਗਤ ਹੋਏਗੀ, ਅਸੀਂ ਕਿਵੇਂ ਨਾ ਕਿਵੇਂ ਕਰਕੇ ਜਿਹੜਾ ਸਿੰਘ ਸਾਹਿਬ ਉਹ ਥੋਪ ਦਈਏ ਤੇ ਜਿਹੜੀ ਜਿੰਨੀ ਸੰਗਤ ਆ ਉਹ ਸਿੰਘ ਸਾਹਿਬ ਨੂੰ ਸਿੰਘ ਸਾਹਿਬ ਮੰਨ ਲੇਗੀ। ਪਰ ਇਹ ਜਿਹੜੀ ਇਸ ਤਰ੍ਹਾਂ ਮੰਨਿਆ ਨਹੀਂ ਜਾਣਾ, ਕਿਉਂਕਿ ਜਿਹੜੀ ਸਮੁੱਚੀਆਂ ਸੰਪਰਦਾਵਾਂ ਸੰਗਤ ਏ ਉਹ ਇਸ ਤਰ੍ਹਾਂ ਜਿਹੜੇ ਲਿਫਾਫਿਆਂ ਵਿੱਚੋਂ ਕੱਢੇ ਜਥੇਦਾਰ ਨੂੰ ਜਥੇਦਾਰ ਨਹੀਂ ਮੰਨ ਸਕਦੀ।
ਬਿਲਕੁਲ ਜੀ, ਜਿਵੇਂ ਮਾਲਮ ਸਾਹਿਬ ਇਹਨਾਂ ਨੇ ਕਿਹਾ ਵੀ ਕੌਮ ਦਾ ਜਥੇਦਾਰ ਜੇ ਕੌਮ ਮੰਨੇਗੀ ਤੇ ਜਥੇਦਾਰ ਹੈ, ਜੇ ਇੱਕ ਪਰਿਵਾਰ ਹੀ ਮੰਨੀ ਜਾਵੇ ਜਥੇਦਾਰ ਨਹੀਂ। ਅੱਜ ਸਮੁੱਚੇ ਆਗੂਆਂ ਨੇ ਕਹਿਤਾ ਵੀ ਇਹਨੂੰ ਜਥੇਦਾਰ ਹੀ ਨਹੀਂ ਮੰਨਦੇ, ਕੀ ਕਹੋਗੇ?
ਵੇਖੋ, ਜਥੇਦਾਰ ਸਾਡੀ ਕੌਮ ਦਾ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਆ, ਸਿੱਖ ਪੰਥ ਦੀ ਸ਼ਾਨ ਸੀਗਾ ਫਿਰ ਜਦੋਂ ਦਾ ਅਕਾਲ ਤਖਤ ਸਾਹਿਬ ਬਾਦਲ ਪਰਿਵਾਰ ਦਾ ਕਬਜ਼ਾ ਹੋਇਆ, ਇੱਕ ਪਰਿਵਾਰ ਦਾ ਹੋਇਆ, ਉਸ ਤੋਂ ਬਾਅਦ ਇੱਕ ਪਰਿਵਾਰ ਦਾ ਅਕਾਲ ਤਖਤ ਸਾਹਿਬ ਨੂੰ ਗੁਲਾਮ ਕਰ ਲਿਆ, ਜਿਵੇਂ ਪਹਿਲੋਂ ਮਹੰਤਾਂ ਨੇ ਕਰਿਆ ਸੀ ਕਿਸੇ ਟਾਈਮ ਤੇ।
ਜੀ। ਜੀ,
ਹੁਣ ਜਿਹੜਾ ਸਿੰਘ ਸਾਹਿਬ ਲਾਉਣ ਦੀ ਗੱਲ ਕੀਤੀ ਜਾ ਰਹੀ ਆ ਇਹ ਸਿਰਫ ਜਿਹੜਾ ਫਕਰੇ ਕੌਮ ਵਾਪਸ ਲਿਆ ਗਿਆ, ਜਿਹੜਾ ਇਹਨਾਂ ਨੂੰ ਪ- ਕਮੇਟੀ ਬਣਾ ਕੇ ਦੁਬਾਰਾ ਭਰਤੀ akali dal ਭੰਗ ਕਰ ਦੁਬਾਰਾ ਭਰਤੀ ਸ਼ੁਰੂ ਕੀਤੀ ਵੀ ਜ਼ੀਰੋ ਤੋਂ, ਪਰ ਉਹ ਫੈਸਲੇ ਇਹਨਾਂ ਨੂੰ ਮਨਜ਼ੂਰ ਨਹੀਂ ਲੱਗੇ ਵੀ ਅਸੀਂ ਤਾਂ ਫਿਰ ਥੱਲੇ ਆ ਜ਼ੀਰੋ ਤੋਂ ਆ ਜਾਂਗੇ।
ਜੀ, akali dal ਭੰਗ ਕੀਤਾ ਗਿਆ, ਹੂੰ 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 ਹੂੰ
ਇਸ ਕਰਕੇ ਰਾਤੋਂ ਰਾਤ ਇਹਨਾਂ ਆਪਦਾ ਪ੍ਰਯੋਗ ਕਰਕੇ ਪਹਿਲੋਂ ਤਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਤੋਂ ਅਸਤੀਫਾ ਲਿਆ, ਬਾਅਦ ਵਿੱਚ ਤਿੰਨੇ ਜਥੇਦਾਰ ਪਹਿਲੋਂ ਇੱਕ ਛੱਬੀ ਦਿਨਾਂ ਦੇ ਵਿੱਚ ਬਦਲੇ ਗਏ।
ਹੂੰ ਹੂੰ
ਪਹਿਲੋਂ ਗਿਆਨੀ ਹਰਪ੍ਰੀਤ ਤੇ ਉਹ ਕਿਰਦਾਰ ਕੁਸ਼ੀ ਕੀਤੀ, ਜਦੋਂ ਜਥੇਦਾਰ ਲਾਇਆ ਸਾਰੀ ਜ਼ਿੰਦਗੀ ਤੁਹਾਡੇ ਉਹਨੇ ਨੌਕਰੀ ਕੀਤੀ, ਸਿੰਘ ਸਾਹਿਬ ਦੀ ਕੀਤੀ, ਦਰਬਾਰ ਆਪਣੇ ਮੁਕਤਸਰ ਸਾਹਿਬ ਕੀਤੀ, ਉਦੋਂ ਤੁਹਾਨੂੰ ਉਹਨੇ ਕਰਾਣ ਦਿੱਤੇ ਸੀ ਕਿ ਉਹਨੇ ਇੰਨਾ ਐਲੀਗੇਸ਼ਨ ਭੇੜੇ ਲਾਏ, ਵੀਹ ਸਾਲ ਪੁਰਾਣੇ ਐਲੀਗੇਸ਼ਨ ਕਿਸੇ ਚ ਕੋਰਟ ਤੇ ਕਿ ਉਹਨੇ ਬੰਦੇ ਨੇ ਬਿਆਨ ਦਿੱਤੇ, ਅੱਜ ਤੱਕ ਵੀ ਗਿਆਨੀ ਹਰਪ੍ਰੀਤ ਨੇ ਗੱਲ ਇਹ ਕਰਦਾ ਸੀਗਾ।
ਹੂੰ ਜੀ ਜੀ ਹੂੰ ਵੀਹ ਸਾਲ ਪੁਰਾਣੇ ਨਾਲੇ।
ਅੱਜ ਫਿਰ ਉਸ ਬੰਦੇ ਤੋਂ ਬਿਆਨ ਦਵਾ ਕੇ ਸਾਡੀ ਕੌਮ ਦੀ ਬੜੀ ਵੱਡੀ ਕਿਰਦਾਰ ਕੁਸ਼ੀ ਹੋਈ ਆ।
ਹੂੰ
ਸਾਨੂੰ ਸਾਡੇ ਵਿਰੋਧੀ ਗੱਲਾਂ ਕਰ, ਤੁਹਾਡੇ ਜਥੇਦਾਰ ਕੀ ਕੰਮ ਕਰਦੇ ਆ? ਅੱਜ ਸਾਨੂੰ ਇੱਕ ਸਵਾਲਾਂ ਦੇ ਘੇਰੇ 'ਚ ਬਾਦਲ ਪਰਿਵਾਰ ਨੇ ਲਿਆ ਕੇ ਖੜਾ ਕਰ ਦਿੱਤਾ ਹੈ।
ਹੂੰ ਹੂੰ ਜੀ
ਤੇ ਮੈਂ ਸਾਰੀ ਕੌਮ ਨੂੰ ਆਪਦੇ ਮਾਧਿਅਮ ਰਾਹੀਂ ਬੇਨਤੀ ਕਰਾਂਗਾ ਵੀ ਆਪੋ ਆਪਦੇ ਮਤਭੇਦ ਕੌਮ ਭੁਲਾ ਕੇ, ਚਾਹੇ ਨਿਹੰਗ ਸਿੰਘ ਜਥੇਬੰਦੀਆਂ ਨੇ, ਚਾਹੇ ਹੋਰ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾ ਨੇ, ਉਹ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਪਹਿਲੋਂ ਤਾਂ ਸ਼੍ਰੋਮਣੀ ਕਮੇਟੀ ਅਸੀਂ ਯਾਦ ਕਰਾਈਏ, ਉਸ ਤੋਂ ਬਾਅਦ ਆਪਣੇ ਆਪਣੇ ਸਿੰਘ ਸਾਹਿਬ ਜਿਹੜੇ ਆਪਣੀ ਮਰਜ਼ੀ ਦੇ ਕੌਮ ਦੇ ਚੁਣੇ ਹੋਏ ਨੁਮਾਇੰਦੇ, ਕਿੰਨਾ ਦੇ ਪੰਥ ਦੀ ਝਲਕ ਦਿਸੇ ਕੌਮ ਦੀ, ਉਹੋ ਜਿਹੇ ਸਿੰਘ ਸਾਹਿਬ ਲਾ ਕੇ ਤੇ ਇੱਕ ਆਪਦਾ ਕੌਮ ਦਾ ਪ੍ਰਬੰਧ ਆਪਦੇ ਹੱਥਾਂ 'ਚ ਲੈ ਕੇ ਕੌਮ ਦਾ ਫਿਰ ਭਲਾ ਹੋ ਸਕਦਾ।
ਹੂੰ ਹੂੰ ਜੀ ਹੂੰ ਜੀ ਹੂੰ ਜੀ
ਤੇ ਉਹਨਾਂ ਚਿਰ ਬੜਾ ਮੁਸ਼ਕਲ ਕੰਮ ਹੈ ਜੀ।
ਬਿਲਕੁਲ ਜੀ। ਜੀ ਸਿੰਘ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਜੀ?
ਮੇਨ ਗੱਲ ਤੇ ਇਹ ਆ ਵੀ ਤਖਤ ਬਾਏ ਤਖਤੇ ਕੀ ਲਾਇਕ, ਜਿਹੜਾ ਤਖਤ ਦੇ ਲਾਇਕ ਨਹੀਂ, ਪਹਿਲਾਂ ਤਾਂ ਉੱਥੋਂ ਦੀ ਮਰਿਆਦਾ ਦਾ ਹੀ ਨਹੀਂ ਪਤਾ।
ਕੀ ਬਾਤ ਹੈ।
ਆਪਾਂ ਕਹਿੰਦੇ, ਕੋਈ ਕਹਿੰਦਾ ਬੜਾ ਵਿਦਵਾਨ ਆ, ਜੇ ਵਿਦਵਾਨ ਹੁੰਦਾ ਤੇ ਇਸ ਤਰ੍ਹਾਂ ਨਹੀਂ ਕਰਦਾ ਸੀ।
ਹਾਂ
ਮਾਲਕ ਜਿਹਨੇ ਤਖਤ ਦੇ ਲਾਇਕ ਬਣਾਉਣਾ ਸੀ ਉਹ ਤਾਂ ਹੈ ਨਹੀਂ, ਉਹ ਰਾਤ ਹੋਏ ਚਾਹੇ ਦਿਨ ਹੋਏ, ਪਰ ਮਾਲਕ ਤੇ ਮੌਜੂਦ ਚਾਹੀਦਾ ਸੀ ਨਾ ਸੱਚੇ ਪਾਤਸ਼ਾਹ ਦਾ।
ਹੂੰ ਹੂੰ ਫਿਰ ਗੜਗੱਜ ਸਾਹਿਬ ਇਸ ਗੱਲੋਂ ਬਣ ਗਏ ਵੀ ਜੇ ਭਲਕੇ ਲਾਹ ਵੀ ਜਾਣਗੇ ਸਾਬਕਾ ਜਥੇਦਾਰ ਵੱਜਣਗੇ।
ਚਲੋ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ।
ਹੂੰ
ਸਾਬਕਾ ਸਾਡੇ ਵਾਸਤੇ ਤਾਂ ਨਾ ਮੌਜੂਦਾ ਤੇ ਨਾ ਸਾਬਕਾ।
ਅੱਛਾ, ਪਰ ਅੱਜ ਬਣਾਤਾ ਬਹੁਤ ਤੇ ਮੰਨਣਾ ਪੈਣਾ। ਹਾਂਜੀ ਸਰਪੰਚ ਸਾਹਿਬ, ਕਿਵੇਂ ਗੱਲ ਇਹਨਾਂ ਨੇ ਥੋੜੇ ਸ਼ਬਦਾਂ 'ਚ ਬੜੀ ਕੀਮਤੀ ਕੀਤੀ ਏ, ਤਖਤ ਬਹਿ ਤਖਤੇ ਕੀ ਲਾਇਕ, ਔਰ ਕਹਿੰਦੇ ਵੀ ਵਿਦਵਤਾ ਉਹਨਾਂ ਦੀ ਖੂਹ 'ਚ ਪੈ ਗਈ ਵੀ ਜਦੋਂ ਸਿੱਖੀ ਸਿਧਾਂਤਾਂ ਦਾ ਖੁਦ ਹੀ ਜਥੇਦਾਰ ਨੇ ਘਾਣ ਕਰਤਾ, ਅੱਧੀ ਰਾਤ ਤਾਜਪੋਸ਼ੀ ਕਰਾ ਗਏ।
ਬਿਲਕੁਲ ਮੱਖੂ ਸਾਹਿਬ, ਆਪਾਂ ਜੇ ਗੱਲ ਕਰੀਏ ਨਾ ਤੇ ਆਪਾਂ ਕਰ ਰਹੇ ਹਾਂ ਵੀ ਉਸ ਦਿਨ ਤੋਂ ਵੀ ਵੇਖੀਏ ਵੀ ਜਿਹੜੇ ਕਹਿੰਦੇ ਵੀ ਜਿਹੜੇ ਰਘਬੀਰ ਸਿੰਘ ਹਰਾਂ ਨੂੰ ਜਾਂ ਦੂਸਰੇ ਜਥੇਦਾਰਾਂ ਨੂੰ ਲਾਇਆ ਵੀ ਉਹ ਮਰਿਆਦਾ ਦਾ ਉਹਨਾਂ ਨੇ ਬਹਾਲ ਨਹੀਂ ਰੱਖੀ।
ਹਾਂ
ਤੇ ਮੈਂ ਗੱਲ ਕਰਾਂ ਵੀ ਜਿਹੜਾ ਕੁਲਦੀਪ ਸਿੰਘ ਜਿਹੜੇ ਅੱਜ ਗੜਗੱਜ ਨੇ, ਪਹਿਲਾਂ ਦੱਸੋ ਵੀ ਅੱਜ ਉਹ ਮਰਿਆਦਾ ਦੇ ਬਹਾਲ ਕਰਨ ਵਾਸਤੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ, ਉਹ ਅੱਜ ਮਰਿਆਦਾ ਨੂੰ ਜਿਹੜਾ ਤੋੜ ਕੇ ਜਿਹੜੀ ਉੱਥੇ ਅੱਜ ਜਥੇਦਾਰੀ ਜਿਹੜੀ ਉਹ ਅੱਜ ਲੈ ਰਹੇ ਆ।
ਹਾਂ
ਤੇ ਦੂਜੀ ਗੱਲ ਮੈਂ ਤਾਂ ਇੱਕ ਗੱਲ ਕਰਾਂਗਾ, ਚਲੋ ਵੇਖੋ ਅੱਜ ਵਿਚਾਰ ਹੋਈ ਤੇ ਮੈਨੂੰ ਤੇ ਇੱਕ ਗੱਲ ਕੀਤੀ ਕਿਸੇ ਵੀਰ ਨੇ, ਉਹ ਕਹਿੰਦਾ ਵੀ ਹਾਸੇ 'ਚ ਗੱਲ ਕੀਤੀ, ਕਹਿੰਦਾ ਹੁਣ ਕੁਲਦੀਪ ਸਿੰਘ ਗੜਗੱਜ ਨੂੰ ਕਹੋ ਕੁਲਦੀਪ ਸਿੰਘ ਗੜਗੱਜ ਲਾ ਕੇ ਹੁਣ ਬਾਦਲ ਲਾ ਲਵੇ ਪਿੱਛੇ।
ਜੀ ਜੀ ਅੱਛਾ,
ਕਿਉਂਕਿ ਜਦੋਂ ਅਸੀਂ ਬਾਦਲਾਂ ਦੀ ਅੱਜ ਜੇ ਵੇਖੋ ਗੱਲ ਇਹ ਨਹੀਂ ਕਾਬਲੀਅਤ ਦੀ ਗੱਲ ਵੀ ਕਿਹੜੇ ਮਾਹੌਲ 'ਚ ਤੇ ਕਿੰਨਾ ਜਥੇਦਾਰੀ ਦੇਣ ਕੌਣ ਰਿਹਾ।
ਬਿਲਕੁਲ ਹੂੰ
ਅੱਜ ਗੱਲ ਤਾਂ ਉੱਥੇ ਢੁੱਕਦੀ ਨਾ ਜੀ, ਅਸੀਂ ਜਥੇਦਾਰੀ ਕਿੱਥੋਂ ਲੈ ਰਹੇ ਹਾਂ?
ਹੂੰ ਜੀ
ਜਦੋਂ ਇੱਕ ਕੌਮ ਨੂੰ ਜਿਹਦਾ ਅਸੀਂ ਕੌਮ ਨੇ ਜ਼ਿੰਮੇਵਾਰੀ ਦਿੱਤੀ ਤੇ ਫਿਰ ਤਾਂ ਗੱਲ ਕਰੇ। ਜੇ ਤਾਂ ਅੱਜ ਵੇਖੋ ਕੁਲਦੀਪ ਸਿੰਘ ਨੂੰ ਠੀਕ ਲਾਇਆ, ਜੇ ਤਾਂ ਅੱਜ ਉਸ ਤਖਤ ਤੇ ਬਹਿ ਕੇ ਜੇ ਤਾਂ ਕੌਮ ਦੇ ਫੈਸਲੇ ਲਵੇਗਾ ਤੇ ਕਿਤੇ ਹੋ ਸਕਦਾ ਲੋਕ ਉਹਨਾਂ ਨੂੰ ਕਿਤੇ ਮੰਨ ਲੈਣਗੇ, ਪਰ ਜੋ ਲੱਗਦਾ ਨਹੀਂ।
ਹੂੰ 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 ਪਰ ਤੁਹਾਨੂੰ ਲੱਗਦਾ ਨਹੀਂ ਇੰਨਾ ਬਣਾ ਕੇ, ਕਿਉਂਕਿ ਇਹ ਤੋਂ ਪਹਿਲਾਂ ਆਪਾਂ ਸਿੰਘ ਸਾਹਿਬ ਗੁਰਮੁਖ ਸਿੰਘ ਹਰਾਂ ਨੇ ਦੱਸਿਆ ਵੀ ਸਾਨੂੰ ਕੋਠੀ ਸੱਦਿਆ ਜਾਂਦਾ, ਪਹਿਲਾਂ ਇੰਨਾ ਬਣਾ ਕੇ ਜਥੇਦਾਰੀ ਦਿੱਤੀ ਜਾਂਦੀ, ਤੁਹਾਨੂੰ ਲੱਗਦਾ ਨਹੀਂ ਅਜੇ ਵੀ ਬੜੇ ਜਾਣੇ ਕਹਿੰਦੇ ਸਾਨੂੰ ਲੱਗਦਾ ਬੋਲੇਗਾ, ਪਰ ਇੰਨਾ ਬਣਾ ਕੇ ਨਹੀਂ ਜਥੇਦਾਰੀ ਦਿੱਤੀ ਹੋਊਗੀ?
ਨਹੀਂ ਮੱਖੂ ਸਾਹਿਬ, ਉਹ ਤਾਂ ਆਪਾਂ ਵੇਖ ਰਹੇ ਹਾਂ ਉਹ ਤਾਂ ਤੁਸੀਂ ਵੇਖ ਰਹੇ ਹੋ, ਜਦੋਂ ਵੀ ਦੋ ਦਸੰਬਰ ਤੋਂ ਸਾਡਾ ਫੈਸਲਾ ਹੋਇਆ ਸੀ, ਲੋਕਾਂ ਨੇ ਤਾਂ ਉਦੋਂ ਹੀ ਫੈਸਲਾ ਕਰ ਲਿਆ ਸੰਗਤ, ਕਿਉਂਕਿ ਸਮਝ ਚੁੱਕੀ ਹੈ। ਬਾਦਲਾਂ ਦੇ ਲੋਕ, ਇੱਕ ਸਾਡਾ ਜਿਹੜਾ ਬੱਚਾ ਨਾ ਜਿਹੜਾ ਜੀ, ਜਿਹਨੂੰ ਸਮਝੇ ਮਾੜੀ ਮੋਟੀ, ਉਹ ਵੀ ਫੈਸਲੇ ਉਹਨਾਂ ਸਮਝਣ ਲੱਗ ਪਏ ਬਾਦਲ ਹੁਣ ਕਰਨ ਕੀ ਲੱਗੇ ਆ। ਜਿਸ ਦਿਨ ਦੋ ਦਸੰਬਰ ਨੂੰ ਇਹ ਫੈਸਲਾ ਹੋਇਆ ਸੀ, ਉਹਨਾਂ ਨੇ ਜਿਹੜੇ ਇਹਨਾਂ ਨੂੰ ਜਿਹੜੀਆਂ ਸਜ਼ਾ ਲਾਈਆਂ ਸੀ ਤੇ ਲੋਕਾਂ ਸੰਗਤ ਨੇ ਉਦੋਂ ਹੀ ਕਹਿਤਾ ਸੀ ਵੀ ਇਹਨਾਂ ਨੂੰ ਜਥੇਦਾਰ ਰਹਿਣ ਨਹੀਂ ਦੇਣਾ।
ਬਿਲਕੁਲ।
ਔਰ ਦੂਸਰੀ ਜਿਹੜੀ ਅੱਜ ਗੱਲ ਕਹਿੰਦੇ ਵੀ ਅੱਜ ਤਾਂ ਅਖੀਰ ਹੋ ਗਈ ਹੈ ਯਾਰ, ਜਿਵੇਂ ਅੱਗੇ ਵੀਰ ਜਸਵੀਰ ਸਿੰਘ ਪੱਤਰਕਾਰ ਨੇ ਗੱਲ ਕੀਤੀ ਸੀ, ਉਹ ਕਹਿੰਦਾ ਵੀ ਇਦਾਂ ਜਿਹੜੀਆਂ ਅੱਜ ਜਿਹੜੀ ਤਾਜਪੋਸ਼ੀ ਸੀ, ਐਵੇਂ ਤਾਂ ਕੋਈ ਨਾ ਜਿਵੇਂ ਕਾਲਜਾਂ ਦੇ ਵਿੱਚ ਪ੍ਰਧਾਨ ਚੁਣੇ ਜਾਂਦੇ ਸੀ, ਉਹ ਕਿਤੇ ਹਨੇਰੇ ਕੁ ਵੇਲੇ ਕਿਉਂਕਿ ਝਗੜੇ ਹੁੰਦੇ ਸੀ ਤੇ ਉਹ ਜਾ ਕੇ ਲਾ ਦਿੰਦੇ ਸੀ ਵੀ ਪਹਿਲੋਂ ਜਾ ਕੇ ਮੈਂ ਲਾ ਦਿਆਂ, ਦੂਜਾ ਹੁੰਦਾ ਪੋਸਟਰ ਪਾੜ ਦਿੰਦਾ।
ਹਾਂ, ਇਹ ਗੱਲ ਵੀ ਕਹਿ ਰਹੇ ਨੇ ਗੜਗੱਜ ਸਾਹਿਬ ਵੀ ਝਗੜਾ ਹੋਣ ਤੋਂ ਵੀ ਖਤਰਾ ਸੀ ਵੀ ਨਿਹੰਗ ਸੰਪਰਦਾਵਾਂ ਵਿਰੋਧ ਕਰਨਗੇ, ਇਹ ਝਗੜਾ ਮੈਂ ਟਾਲਤਾ ਤਾਂ ਰਾਤ ਨੂੰ ਹੋਈ।
ਹਾਂ ਹਾਂ ਬਿਲਕੁਲ ਮੱਖੂ ਸਾਹਿਬ, ਜੇ ਤਾਂ ਅੱਜ ਉਹ ਕਹਿੰਦੇ ਸੀ ਉਹ ਬੜੇ ਗਿਆਨੀ ਨੇ, ਬਹੁਤ ਉਹ ਗਿਆਨ ਰੱਖਦੇ ਆ, ਤੇ ਫਿਰ ਮੈਨੂੰ ਲੱਗਦਾ ਸੀ ਜੇ ਜਥੇਦਾਰ ਉੱਥੇ ਜਾਂਦੇ ਸਾਡੀਆਂ ਨਿਹੰਗ ਫੌਜਾਂ ਫਿਰ ਉਹਨਾਂ ਨੂੰ ਸਹਿਮਤ ਕਰਦੇ।
ਹੂੰ
ਵੇਖੋ, ਜੇ ਤਾਂ ਉਹਨਾਂ ਨੇ ਲੜਨਾ ਕਾਹਦੇ ਵਾਸਤੇ ਸੀ? ਉਹ ਗੱਲ ਕਰਦੇ ਸੀ ਵੀ ਤੁਸੀਂ ਮਰਿਆਦਾ ਨਹੀਂ ਰੱਖਦੇ ਹੋ, ਫਿਰ ਉੱਥੇ ਦੱਸਦੇ ਵੀ ਮਰਿਆਦਾ ਕੀ ਹੈ, ਤੇ ਫਿਰ ਇਹ ਇਸ ਗੱਲ ਕਿੰਨਾ ਚਿਰ ਭੱਜ ਜਾਂਗੇ ਨਿਹੰਗ ਸਿੰਘ ਜਥੇਬੰਦੀਆਂ ਦਾ?
ਬਿਲਕੁਲ। ਹੂੰ
ਮੈਨੂੰ ਲੱਗਦਾ ਫਿਰ ਚੌਦਾਂ ਤਰੀਕ ਦਾ ਪ੍ਰੋਗਰਾਮ ਫਿਰ ਇਕੱਠ ਵਾਸਤੇ ਦੇਈ ਬੈਠੇ ਆ।
ਵੀ ਸੰਦੇਸ਼ ਜਿੱਦਣ ਕੌਮ ਦੇ ਨਾਲ ਜਾਰੀ ਕਰਨਾ ਉਦੋਂ ਸਾਹਮਣੇ ਨਾ ਨਾ ਆਉਣਗੇ ਨਿਹੰਗ ਸਿੰਘ।
ਬਿਲਕੁਲ ਆਉਣਾ ਪੈਣਾ ਜੀ, ਜੇ ਤਾਂ ਅਸੀਂ ਕੌਮ ਦੇ ਆਗੂ ਆ ਤੇ ਫਿਰ ਤਾਂ ਸਾਨੂੰ ਸੰਗਤ ਦੇ ਵਿੱਚ ਆਉਣਾ ਪਊ, ਤੇ ਜੇ ਫਿਰ ਅਸੀਂ ਕੌਮ ਦੇ ਆਗੂ ਨਹੀਂ, ਬਾਦਲ ਪਰਿਵਾਰ ਫਿਰ ਬਹਿ ਕੇ ਅੱਗੇ ਅੱਗੇ ਵੀ ਗੱਲ ਚੱਲਦੀ, ਫਿਰ ਇਸੇ ਗੱਲ ਦਾ ਦਿਖਾ ਤਾਂ ਸਾਡਾ ਇਹੀ ਤਾਂ ਅਸੀਂ ਇਹਨਾਂ ਗੱਲਾਂ 'ਚ ਤਾਂ ਅੱਜ ਅਸੀਂ ਇਕੱਠੇ ਹੋਏ ਆ ਵੀ ਸਾਨੂੰ ਆਸ ਹੀ ਕੋਈ ਨਹੀਂ। ਇਸ ਕਰਕੇ ਬਹੁਤ ਇਹ ਮਾੜੀ ਗੱਲ ਆ।
ਹੂੰ
ਅੱਜ ਅਸੀਂ ਨੇ ਇੱਕ ਬੰਨੇ ਤਾਂ ਮੁਕਤਸਰ ਨੂੰ ਤਕਲੀਫ ਹੁੰਦੀ ਹੈ ਸਾਨੂੰ, ਅਸੀਂ ਸਾਡਾ akal takth sahib ਮਹਾਨ ਹੈ, ਜਦੋਂ ਅਸੀਂ ਗੱਲ ਕਰਦੇ ਤੇ ਕਿਤੇ ਨਾ ਕਿਤੇ ਸਿੱਖਾਂ ਦੀ ਖਿਲੀ ਉੱਡੀ ਜਾ ਰਹੀ ਹੈ।
ਜੀ ਜੀ
ਤੇ ਮੈਂ ਕਹਿੰਦਾ ਹਰ ਸਿੱਖ ਚਾਹੇ ਕਿਤੇ ਵੀ ਜੁੜਿਆ ਯਾਰੋ, ਕਿਤੇ ਨਾ ਕਿਤੇ ਜ਼ਮੀਰ ਨੂੰ ਹਿਲਾਉਣਾ ਦਿਓ, ਕੱਖ ਨਹੀਂ ਜੇ ਲੈ ਜਾਣਾ ਇੱਥੇ।
ਬਿਲਕੁਲ ਉੱਡ ਰਹੀ ਹੈ ਜੀ। ਕੀ ਬਾਤ।
ਇੱਥੇ ਆਪਣਾ ਜਿਹੜਾ ਤੁਹਾਡੇ ਜੀਵਨ ਤੋਂ ਬਾਅਦ ਤੁਹਾਡੀ ਇੱਕ ਮੌਤ ਤੋਂ ਬਾਅਦ ਤੁਹਾਡਾ ਜੀਵਨ ਲਿਖਿਆ ਜਾਣਾ ਜੀ, ਤੇ ਕਿਤੇ ਨਾ ਕਿਤੇ ਆਪਦੇ ਬੱਚਿਆਂ ਦੇ ਜਿਹੜੇ ਅੱਗੇ ਨਾ ਮਾਰੋ।
ਹੂੰ
ਆ ਜਿਹੜਾ ਸਿੱਖ ਹੁੰਦਾ ਉਹਦੇ ਗੁਰੂ ਨੂੰ ਸਮਰਪਿਤ ਹੋ ਕੇ ਅੱਜ ਵੀ ਕਿਤੇ ਅੰਦਰ ਝਾਤ ਮਾਰੀ ਜੇ ਗਲਤੀਆਂ ਹੋਈਆਂ ਤਾਂ ਸਾਨੂੰ ਉੱਥੇ ਮੰਨਣਾ ਚਾਹੀਦਾ।
ਹੂੰ
ਬਾਦਲਾਂ ਨੂੰ ਨਾ ਜੀ ਬਾਦਲ ਨਹੀਂ ਰਹੇ, ਬਾਦਲਾਂ ਨਹੀਂ ਜੇ ਰਹਿਣਾ, ਤੇ ਇਸ ਕਰਕੇ ਜਿਹਨੇ ਰਹਿਣਾ ਉਹਦਾ ਨਾਮ ਜਪੀਏ।
ਬਿਲਕੁਲ ਜੀ। ਜੀ ਬਿਲਕੁਲ ਜੀ। ਕੀ ਕਹਿਣਾ ਚਾਹੁੰਦੇ ਜੇ ਇਹਨਾਂ ਨੇ ਗੜਗੱਜ ਸਾਹਿਬ ਦਾ ਗੱਲ ਕੀਤੀ ਹੈ ਵੀ ਤੁਹਾਨੂੰ ਲੱਗਦਾ ਵੀ ਇੰਨਾ ਮਨਾ ਕੇ ਰਾਤ ਦੇ ਹਨੇਰੇ ਦੇ ਵਿੱਚ ਘੁੰਡ ਕੱਢ ਕੇ ਜਿਹੜੀ ਨਿਯੁਕਤੀ ਹੋਈ, ਇਹਨੂੰ ਕਿਵੇਂ ਵੇਖਦੇ?
ਕਿਤੇ ਤਾਂ ਕਹਿੰਦੇ ਕਿਤੇ ਬੌੜ ਕਲਗੀਆਂ ਵਾਲਿਆ ਇਹ ਦੇਸ਼ ਨਾ ਸਾਡਾ, ਕੋਈ ਦੇਸ਼ ਨਾ ਸਾਡਾ, ਪਰ ਜਿੱਦਾਂ ਮੈਂ ਕਹੂੰਗਾ ਕਿਤੇ ਬੌੜ ਖਾਲਸਾ ਪੰਥ ਜੀ, ਕੋਈ ਯਾਦ ਤਖਤ ਨਾ ਸਾਡਾ, ਕਿ ਅਸੀਂ ਜਿਉਂਦੇ ਹੀ ਮਰ ਗਏ, ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ।
ਹਾਂ ਹਾਂ ਜੀ
ਇਹ ਕਿਹਦੇ ਹੱਥ ਪੜਨ ਵਾਸਤੇ ਆ?
ਜੀ ਜੀ।
ਬੜਾ ਵੱਡਾ ਦੁਖਾਂਤ ਆ ਵੀ ਜਿਹੜਾ ਆਪਾਂ ਸਤਿਕਾਰ ਕਮੇਟੀਆਂ ਹੋਣ ਦੀ ਕਾਹਤੋਂ ਆਈਆਂ ਸੀ। ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦਾ ਮਸਲਾ ਸੀ ਵੀ ਮੜੀਆਂ ਤੇ ਪ੍ਰਕਾਸ਼ ਕੌਣ ਕਰਦਾ ਸੀ?
ਹੂੰ ਸਰਕਾਰ ਘਟਿਆ ਹੀ ਤਾਂ ਹੀ ਹੈ ਜੀ।
ਗ੍ਰੰਥੀ ਸਿੰਘ। ਮਾੜਾ ਗ੍ਰੰਥੀ ਪਿੰਡ ਚੋਂ ਲੜ ਕੇ ਕੱਢਿਆ ਜਾਂਦਾ ਤੇ ਉਹਨੂੰ ਦੂਜਾ ਉਹਦੀ ਥਾਂ ਤੇ ਆ ਕੇ ਖੜ ਜਾਂਦਾ ਸੀ, ਜੇ ਚੰਗਾ ਕੱਢਿਆ ਜਾਂਦਾ ਉਹਦੀ ਥਾਂ ਤੇ ਮਾੜਾ ਆ ਕੇ ਖੜ ਜਾਂਦਾ ਸੀ। ਉਹ ਦੁਖਾਂਤ ਸੀ ਗ੍ਰੰਥੀ ਸਿੰਘਾਂ ਦੇ, ਜਿਹੜੇ ਰੋਂਦੇ ਉਹ ਨਕਲੀ ਗ੍ਰੰਥੀ ਆ, ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਜਾਣਿਆ, ਨਹੀਂ ਤਾਂ ਰੋਣਾ ਨਹੀਂ ਸੀ ਬਾਬਾ ਬੁੱਢਾ ਸਾਹਿਬ ਦੇ ਵਾਰਸਾਂ ਨੇ।
ਹਾਂ
ਉਸੇ ਦੌਰ ਰੋਈ ਜਾਂਦੇ ਸੀ ਤੇ ਹੁਣ ਤਖਤਾਂ ਦੇ ਜਥੇਦਾਰਾਂ ਦਾ ਹਾਲ ਹੋ ਗਿਆ। ਜੇ ਸਟੈਂਡ ਲੈਣ ਵਾਲਿਆਂ ਨੂੰ ਲਾਇਆ ਤੇ ਉਹਦੀ ਥਾਂ ਤੇ ਆ ਕੇ ਵਿਦਵਾਨ ਬੰਦਾ ਖੜ ਗਿਆ। ਬੜਾ ਚਿੰਤਾ ਦਾ ਵਿਸ਼ਾ ਜੀ, ਚਿੰਤਾ ਦਾ ਕਥਾਵਾਚਕ।
ਬਿਲਕੁਲ। ਕੀ ਗੜਗੱਜ ਸਾਹਿਬ ਨੇ ਕੋਈ ਐਫੀਡੇਵਿਟ ਲਿਆ ਵੀ ਤੁਸੀਂ ਮੈਨੂੰ ਨਹੀਂ ਲਾਓਗੇ? ਉਹਨੂੰ ਪਤਾ ਨਹੀਂਗਾ ਪਹਿਲਾਂ ਕਿਵੇਂ ਮਤਲਬ ਲਾਇਆ ਗਿਆ ਰਾਤੋਂ ਰਾਤ,
ਹਾਂ ਵੀਰ ਜੀ, ਉਹ ਤਾਂ ਗੱਲ ਉਹਦੀ ਆਪਦੀ ਸੋਚ ਦੀ ਹੈ ਨਾ, ਪਰ ਉਹਦੇ ਵਿੱਚ ਵੀ ਜਿਹੜਾ ਨਾਂ ਦਾ ਵੀ ਮੇਰਾ ਨਾਂ ਹੋ ਜਾਊਗਾ, ਲਿਫਾਫੇ ਆਉਣਗੇ, ਪਰਿਵਾਰ ਦੀ ਪਛਾਣ ਹੋ ਜੂ।
ਵਿਦਵਤਾ ਕਿੱਥੇ ਗਈ?
ਤੇ ਉਹ ਮਹਾਰਾਜ ਨੇ ਕਿਹਾ ਚੰਗਾ ਨਾਂ ਰਖਾਏ ਕਿ ਜਸ ਕੀਰਤ ਜਗ ਲੈ ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੇ ਕਿ ਵਿਦਵਾਨ ਹੈ ਨਾ। ਉਹਨਾਂ ਨੇ ਮਹਾਰਾਜ ਨੇ ਕਿਹਾ ਦੇ ਲੰਮੀ ਨਦਰ ਨਿਹਾਲੀ ਹੈ, ਐਸਾ ਕੰਮ ਮੂਲੇ ਨਾ ਕੀਚੈ ਜੇ ਤੇ ਅੰਤ ਪਛਤਾਈਏ। ਤੇ ਪਛਤਾਵਾ ਲੱਗਾ ਪਿਆ ਚੌਦਾਂ ਤਰੀਕ ਕਿਵੇਂ ਲੰਘੂ। ਆਪਾਂ ਅਰਦਾਸ ਕਰਦੇ ਹਾਂ ਮਹਾਰਾਜ ਆਪ ਆਪਣਾ ਖਾਲਸੇ ਉਹਨਾਂ, ਪਰ ਇਹਨਾਂ ਨੇ ਏਡੀ ਬੇਕੂਫੀ ਠਿੱਕਰਾ ਮੂੰਹ ਤੇ ਵੱਜਾ ਵੀ ਸੁਲਤਾਨ ਸਿੰਘ ਦਾ ਤਾਂ ਕਸੂਰ ਵੀ ਕੋਈ ਨਹੀਂ।
ਹੂੰ
ਪੰਜ ਸਿੰਘ ਜਿਵੇਂ ਕਈ ਵਾਰੀ ਪਟਨਾ ਸਾਹਿਬ ਦਾ ਜਥੇਦਾਰ ਨੇ,
ਸੁਲਤਾਨ ਸਿੰਘ ਦਾ ਕਸੂਰ ਇਹ ਆ ਵੀ ਦੋ ਤਰੀਕ ਨੂੰ ਜਿਹੜਾ ਅਕਾਲ ਤਖਤ ਤੋਂ ਦੋ ਦਸੰਬਰ ਨੂੰ ਹੁਕਮਨਾਮੇ ਜਾਰੀ ਹੋਏ ਫਸੀਲ ਤੋਂ, ਉਹਦੇ ਨਾਲ ਬਰਾਬਰ ਖੜਾ, ਇਹੋ ਕਸੂਰ ਹੈ ਨਾ ਉਹਦਾ।
ਹਾਂਜੀ, ਪਰ ਇਹ ਸੋਚਣਾ ਚਾਹੀਦਾ ਇਹਨਾਂ ਦੇ ਠੀਕਰਾ ਮੁੱਦਾ ਵੱਜਾ ਨਾ ਪੰਥ 'ਚ ਰੋਸ ਜਾਗਣ ਦਾ ਕਾਰਨ ਜਥੇਦਾਰ ਤੋਂ ਬਿਨਾਂ ਹੋਲਾ ਮਹੱਲਾ ਆਰੰਭ ਨਹੀਂ ਹੁੰਦਾ ਅਨੰਦਪੁਰ ਸਾਹਿਬ।
ਹਾਂ
ਉਹਨਾਂ ਦਿਨਾਂ ਦੇ ਵਿੱਚ ਇਹ ਕਲੇਸ਼ ਖੜਾ ਕਰਤਾ ਇਹਨਾਂ ਨੇ। ਯਾਰ ਰਘਬੀਰ ਸਿੰਘ ਨੂੰ ਹਰਪ੍ਰੀਤ ਸਿੰਘ ਨਾਲ ਤਾਂ ਲੱਗ ਹੀ ਰਿਹਾ ਵੀ ਇਹ ਚਿੰਤਾ ਦਾ ਵਿਸ਼ਾ ਹੁਣ ਕਹਿ ਰਹੇ ਆ ਵਿਦਵਾਨ, ਫਿਰ ਹੁਣ ਬਣ ਕੇ ਤੁਸੀਂ ਕੀ ਰੂਪ ਦੇ ਰਹੇ ਹੋ ਸਤਵੰਤ ਸਿੰਘ ਦੀ ਥਾਂ ਤੇ ਸ਼ਹੀਦਾਂ ਨੂੰ ਸਤਿਕਾਰ ਸੀ ਝੁਕਦਾ।
ਹਾਂ ਧਨੌਲਾ ਸਾਹਿਬ ਨੂੰ ਕਿਵੇਂ ਵੇਖਦੇ ਜੀ? ਸਿੰਘ ਸਾਹਿਬ ਧਨੌਲਾ ਸਾਹਿਬ ਨੂੰ ਲਾਇਆ ਗਿਆ।
ਓਏ ਹੋਏ, ਉਹ ਤਾਂ ਬਾਹਲਾ ਦੀ ਦੁੱਖ ਦੀ ਰਗ ਤੇ ਹੱਥ ਰੱਖਤਾ ਵੀ ਹੁਣ ਫਿਰ ਕਹਿਣ ਦੀ ਹਾਂ ਸ਼ੁਕਰ ਆ, ਡਰ ਲੱਗਦਾ ਸੀ ਥੋੜਾ ਜਿਹਾ ਵੀ ਕੁਝ ਟਕਸਾਲ ਦੇ ਵਿਦਵਾਨਾਂ ਨੇ ਤੇ ਕੁਝ ਜਿਹੜੇ ਹਮਾਇਤੀ ਉਹ ਨਾ ਗੜਗੱਜ ਸਾਹਿਬ ਨੂੰ ਸ਼ਾਬਾਸ਼ ਦੇ ਰਹੇ ਸੀ ਵਧਾਈਆਂ।
ਹੂੰ ਕਿਉਂਕਿ ਉਹਦੀ ਕੋਈ ਗੱਲ ਹੀ ਨਹੀਂ ਕਰ ਰਿਹਾ ਵੀ ਆਪਾਂ ਦਮਦਮਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ।
ਚਲੋ ਬਾਬਾ ਹਰਨਾਮ ਸਿੰਘ ਧੁੰਮਾ ਸ਼ਬਦਾਵਲੀ ਆਪਾਂ ਕਿਸੇ ਨੂੰ ਮਾੜੀ ਵਰਤ ਕੇ ਨਹੀਂ ਰਾਜੀ, ਠੀਕ ਆ, ਕਿ ਉਹਨਾਂ ਦੀ ਉਹ ਚੁੱਭੀ ਕਸੂਤੀ ਸਾਹਮਣੇ ਆ ਗਈ ਸੀ। ਜੇ ਤਾਂ ਉੱਥੇ ਬਹਿ ਕੇ ਜਿਹੜਾ ਉੱਥੇ ਖਾੜੇ ਲੱਗਦੇ ਆ, ਜਿਵੇਂ ਪਹਿਲੇ ਗੁਰਮੁਖ ਜਾਂਦੇ ਸੀ, ਗੁਰੂ ਸਾਹਿਬ ਗਏ ਉੱਥੇ ਮਹਾਰਾਜ ਇਸ਼ਨਾਨ ਕਰਨ ਨਹੀਂ ਗਏ, ਧਰਮੀ ਬਣ ਨਹੀਂ ਗਏ, ਉੱਥੇ ਰਹਿ ਤੇ ਇਸ਼ਨਾਨ ਕਰਨਾ ਸੀ। ਜੇ ਗੰਗਾ ਜਲ ਸੀ, ਗੰਗਾ 'ਚ ਕੀਤਾ ਉਹਨਾਂ ਮਹਾਰਾਜ ਬੈਠ ਗਏ। ਜੇ ਸੰਤ ਮਹਾਂਪੁਰਸ਼ ਗਏ ਤੋਂ ਪਹਿਲਾਂ ਤਾਂ ਗੰਗਾ 'ਚ ਇਸ਼ਨਾਨ ਤਾਂ ਜਿਹੜਾ ਨੇੜੇ ਪਾਣੀ ਵੇ ਤਾਂ ਕਰਨਾ, ਪਰ ਉਹਨਾਂ ਨੇ ਤੁਹਾਨੂੰ ਲਿਜਾ ਕੇ ਉੱਥੇ ਮੂਵੀ ਉਹ ਬਣਾਈ ਸਾਰੀ ਪੇਸ਼ ਕੀਤੀ, ਪਰ ਉਹ ਵਧਾਈਆਂ ਦੇ ਰਹੇ ਸੀ, ਪਰ ਬਾਬਾ ਧੁੰਮਾ ਨੇ ਘੱਟ ਸੱਦ ਲਿਆ ਇੱਕ ਤਾਂ ਉਹਨਾਂ ਵਿਦਵਾਨਾਂ ਨੂੰ। ਦੂਜੇ ਪਾਸੇ ਧਨੌਲਾ ਜਿਹੜਾ ਉਹਨੂੰ ਪਤਾ ਨਹੀਂ ਕਿ ਸੰਪਰਦਾ ਨਾਲ ਜੋੜ ਕੇ ਉਹਦੇ ਵਿਰੁੱਧ ਨਹੀਂ ਬੋਲ ਰਹੇ, ਪਰ ਉਹਦਾ ਜਿਹੜਾ ਭ੍ਰਿਸ਼ਟਾਚਾਰ ਦਾ ਆਪਾਂ ਨੂੰ ਪਤਾ ਸੀ, ਜਿਹੜਾ ਦੂਜਾ ਇਲਜ਼ਾਮ ਲੱਗ ਰਿਹਾ ਉੱਤੇ ਉਹ ਬੋਲਿਆ ਨਹੀਂ ਜਾ ਸਕਦਾ। ਮੀਡੀਆ ਤੇ ਲਾਹਨਤ ਵਾਲੀ ਗੱਲ ਆ ਵੀ ਨਰੈਣੂ ਮਹੰਤ ਦਾ ਵਾਰਸ ਨੂੰ ਕਿਹਾ ਜਾ ਰਿਹਾ ਧਨੌਲੇ ਨੂੰ, ਅਨਪੜ੍ਹ ਬੰਦਾ ਉਹ ਜਪਜੀ ਸਾਹਿਬ ਕੰਠ ਨਹੀਂ ਸੁਣਾ ਸਕਦਾ ਮੈਨੂੰ। ਤੇ ਬਾਕੀ ਜਹੇਦਾਰ ਸ੍ਰੀ ਸਾਹਿਬ ਤੇ ਖੰਡਿਆਂ ਵਾਲੇ ਸੀ, ਮਾਲਾ ਵਾਲੇ ਜਹੇਦਾਰ ਕਿਵੇਂ ਬਣ ਗਏ? ਕੌਮ ਦੀ ਤਾਂ ਅੱਗੇ ਹੇਠੀ ਦਿੱਲੀ ਦਾ ਤਖਤ ਅੱਗੇ ਗੱਜ ਰਿਹਾ ਸਾਡੇ ਉੱਤੇ। ਇਸ ਕਰਕੇ ਕੁਲਦੀਪ ਸਿੰਘ ਗੜਗਾ, ਹਾਂਜੀ, ਮਤਲਬ ਮੈਂ ਵਿਦਵਾਨਾਂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਵੀ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਨ ਲਈ ਕਿਵੇਂ ਇਹਨਾਂ ਨੂੰ ਕਹਾਣੀ ਬਣਾਉਣੀ ਘੜਨਾ ਪਿਆ, ਤੇ ਇਹਨਾਂ ਦਾ ਸਾਰਾ ਕੁਝ ਉੱਤੇ ਹੀ ਆ ਗੜਗੱਜ ਦਾ ਵੀ ਧਨੌਲੇ ਦਾ।
ਬਾਕੀ ਕਰੈਕਟਰ ਤੋਂ ਹੋਲੇ ਨੇ ਸਾਰੇ ਕਹਿੰਦੇ ਵੀ ਜਿਹੜੇ ਕਰੈਕਟਰ ਤੋਂ ਬੜੇ ਹੋਲੇ ਨੇ
ਇਹਨਾਂ ਦਾ ਮਤਲਬ ਇਹ ਤਾਂ ਗੁਲਾਮ ਜਮੇ ਤੇ ਧੌਣ ਚੱਕ ਹੀ ਨਹੀਂ ਸਕਦੇ। ਤੇ ਇੱਥੇ ਕਈ ਕਿੱਲ ਕਿੱਲ ਕੇ ਕਹਿ ਰਹੇ ਜੇ ਫਲਾਣੀ ਸੰਪਰਦਾ ਦਾ ਤਾਂ ਕਹਿ ਰਹੇ, ਕੋਈ ਨਹੀਂ ਕਹਿ ਰਿਹਾ, ਅਸੀਂ ਤਾਂ ਸਿਧਾਂਤ ਨੂੰ ਰੋ ਰਹੇ ਹਾਂ।
ਜੀ।
ਮਸ਼ੀਨਰੀ ਵੀਰਾਂ ਦੇ ਮਸ਼ੀਨਰੀ ਵੀਰ ਰੋ ਰਹੇ ਆ, ਤੇ ਕੋਈ ਇੱਕ ਦੋ ਬੂਝੜ ਮਸ਼ੀਨਰੀ, ਨਕਲੀ ਮਸ਼ੀਨਰੀ, ਕਿਉਂਕਿ ਅਸਲੀ ਗਿਆਨੀ ਦਿੱਤ ਸਿੰਘ ਗੁਰਮੁਖ ਸਿੰਘ ਸੀ, ਜਿਹੜੇ ਭਾਈ ਵੀਰ ਸਿੰਘ ਤੋਂ ਬਣੇ ਸੀ ਉਹ ਅਸਲੀ ਸੀਗੇ।
ਕੀ ਬਾਤ ਜੀ।
ਤੇ ਇਹ ਜਿਹੜੇ ਅੱਜ ਉਹਨਾਂ ਦੇ ਨਾਂ ਤੇ ਜਿਵੇਂ ਨਕਲੀ ਪਖੰਡੀ ਸਾਧ ਸੰਤ ਆ, ਉਵੇਂ ਨਕਲੀ ਕੋਈ ਮਸ਼ੀਨਰੀ ਪਵਾੜਾ ਪਾਉਣ ਦੀ, ਜਿਹਨਾਂ ਨਾਲ ਪੰਥ ਨਾਲ ਕੋਈ ਸੰਬੰਧ ਨਹੀਂ, ਦਰਦ ਕੋਈ ਨਹੀਂ। ਸਾਨੂੰ ਸਿਧਾਂਤ ਦਾ ਦਰਦ ਆ। ਅੰਮ੍ਰਿਤ ਵੇਲਾ ਇੱਕ ਵਾਰ ਸ਼ੁਰੂ ਹੋ ਜਾਂਦਾ, ਪਰ ਪੰਥ ਤੋਂ ਚੋਰੀ, ਜਿਹੜੇ ਪੰਥ ਦੀ ਗਵਾਹੀ ਕਰਨੀ ਆ ਤੇ ਕਿਹੜੇ ਪੰਥ ਨੂੰ ਤੁਸੀਂ ਕਹਿ ਰਹੇ ਆ। ਕੁਲਦੀਪ ਸਿੰਘ ਗੜਗੱਜ ਵਾਸਤੇ ਬਹੁਤ ਭੁੰਡਾਂ ਦੀ ਖੱਖਰ ਛੇੜ ਲਈ ਉਹਨਾਂ ਨੇ, ਤੇ ਸਤਿਕਾਰ ਵੀ ਨਹੀਂ ਰਹਿਣਾ ਤੇ ਪੰਥ 'ਚ ਪ੍ਰਵਾਨ ਵੀ ਨਹੀਂ ਹੋਣਾ।
ਅੱਛਾ ਜੀ
ਗੁਰੂ ਕਿਰਪਾ ਕਰੇ। ਤੇ।
ਜੀ ਧੰਨਵਾਦ ਜੀ। ਸਾਡੇ ਨਿਹੰਗ ਸਿੰਘ ਫੌਜਾਂ ਵੀ ਨੇ, ਬੜਾ ਸਮਾਂ ਲੰਮਾ ਸਮਾਂ ਜਿਹੜਾ ਅਕਾਲ ਤਖਤ ਦੀ ਜਥੇਦਾਰੀ ਨਿਹੰਗ ਸਿੰਘ ਕੋਲ ਰਹੀ। ਜੇ ਗੱਲ ਕਰੀਏ ਅਕਾਲੀ ਫੂਲਾ ਸਿੰਘ ਨਿਹੰਗ ਸਿੰਘ ਸੀ, ਜੇ ਹਨੂਮਾਨ ਸਿੰਘ ਜੀ ਦੀ ਗੱਲ ਕਰੀਏ ਨਿਹੰਗ ਸਿੰਘ ਬਾਬਾ ਦੀਪ ਸਿੰਘ ਬੜੇ ਚੜ੍ਹਦੀ ਕਲਾ ਵਾਲੇ ਜਿਹੜੇ ਸਿਰ ਤਲੀ ਤੇ ਧਰ ਕੇ ਮਤਲਬ ਤੁਰਦੇ ਰਹੇ।
ਅੱਜ ਨਿਹੰਗ ਸਿੰਘ ਪਿੱਛੇ ਕਿਉਂ ਨੇ? ਅੱਜ ਗ੍ਰਸਤੀ ਬੰਦੇ ਜਾਂ ਲੋਭ ਲਾਲਚ ਦੇ ਅਧੀਨ ਹੋ ਕੇ ਜਹੇਦਾਰੀਆਂ ਕਰ ਰਹੇ ਨੇ, ਜਿਹੜੇ ਕਹਿੰਦੇ ਨੇ ਵੀ ਅਸੀਂ ਜਿਹੇ ਕੌਮ ਦੇ ਜਹੇਦਾਰ, ਉਸ ਧੀਆਂ ਦੇ ਬਾਪ ਵੀ ਕਿਤੇ ਨਾ ਕਿਤੇ ਪਰਿਵਾਰਾਂ ਦੇ ਮੋਹ ਵੀ ਮਾਰਦੇ ਨੇ। ਅੱਜ ਅੱਜ ਨਿਹੰਗ ਸਿੰਘ ਚੜ੍ਹਦੀ ਕਲਾ ਵਾਲੇ ਕਿਉਂ ਨਹੀਂ ਅੱਗੇ ਨਿੱਤਰਦੇ ਕਿਉਂ ਨਹੀਂ?
ਅੱਜ ਜਦੋਂ ਸਮਾਂ ਕੰਮ ਤੇ ਬਣਿਆ ਤੇ ਨਿਹੰਗ ਸਿੰਘ ਨਿਤਰੇ ਆ। ਜਦੋਂ ਮਰਜ਼ਾਦਾ ਦਾ ਘਾਣ ਹੋਇਆ, ਜਦੋਂ ਇੰਨਾ ਵੱਡਾ ਇਹਨਾਂ ਨੇ ਇਹ ਸਿੰਘ ਸਾਹਿਬ ਜਿਹੜੇ ਭਾਈ ਸਿੰਘ ਸਾਹਿਬ ਭਾਈ ਰਘ- ਰਘ- ਰਘਬੀਰ ਸਿੰਘ ਜੀ ਔਰ ਬਾਕੀ ਉਹਨਾਂ ਦੇ ਨਾਲ ਭਾਈ ਸੁਲਤਾਨ ਸਿੰਘ ਜੀ ਉਹਨਾਂ ਨੂੰ ਲਾਇਆ।
ਜੀ।
ਛੱਬੀਆਂ ਦਿਨਾਂ 'ਚ ਇਹਨਾਂ ਨੇ ਜਿਵੇਂ ਤਿੰਨ ਸਿੰਘ ਸਾਹਿਬ ਬਦਲ ਦਿੱਤੇ ਤੇ ਨਿਹੰਗ ਸਿੰਘ ਫੌਜਾਂ ਨੇ ਇੱਕ ਛੋਟੀ ਜਿਹੀ ਆਵਾਜ਼ ਦਿੱਤੀ ਕਿ ਇਹਨਾਂ ਦਾ ਅਸੀਂ ਜਿਹੜਾ ਵਿਰੋਧ ਕਰਾਂਗੇ ਤੇ ਉਸ ਖਾਲਸੇ ਪੰਥ ਨੂੰ ਉਹਨਾਂ ਆਵਾਜ਼ ਦਿੱਤੀ ਜਿਹਦੇ ਨਿਹੰਗ ਸਿੰਘ ਆਪ
ਜੀ। ਜੀ। ਕੇਵਲ- ਬੁੱਢਾ ਦਲ ਹੀ ਵਿਰੋਧ ਕਰ ਰਿਹਾ ਕਿ ਸਾਰੀਆਂ ਸੰਪਰਦਾਵਾਂ ਇਕੱਠੀਆਂ ਨੇ? ਤੁਹਾਡੀਆਂ ਵੀ ਵਿਧੀ ਚੰਦ ਸੰਪਰਦਾ ਜਿਵੇਂ ਆਪਾਂ ਵੇਖਦੇ ਤਰਨਾ ਦਲ, ਸਾਰੀਆਂ ਸੰਪਰਦਾਵਾਂ
ਜਿੰਨੇ ਵੀ ਨਿਹੰਗ ਜਿੰਨੇ ਵੀ ਨਿਹੰਗ ਸਿੰਘ ਸੀ ਉਸ ਜਿੰਨੇ ਵੀ ਨਿਹੰਗ ਸਿੰਘ ਹਰੀਆਂ ਵੇਲਾਂ ਵਾਲੇ ਸਾਰੇ ਉੱਥੇ ਮੌਜੂਦਾ ਸੀ।
ਹਰੀਆਂ ਵੇਲਾਂ,
ਔਰ ਜਿੱਥੇ ਨਿਹੰਗ ਸਿੰਘ ਇਕੱਲੇ ਨਹੀਂ, ਉੱਥੇ ਟਕਸਾਲਾਂ ਵੀ ਸੀ, ਨਿਰਮਲੇ ਸੀ, ਉਹ ਦਸ ਵੀ ਸਾਰੇ ਮਹਾਂਪੁਰਖਾਂ ਨੂੰ, ਸਾਰੇ ਪੰਥ ਨੂੰ ਨਾਲ ਲੈ ਕੇ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਵਾ। ਪੰਥ ਦੇ ਵਿਰੋਧ ਤੋਂ ਇਹ ਬਚਣ ਦੇ ਵਾਸਤੇ ਇਹਨਾਂ ਨੇ ਚੋਰੀ ਜਿਹੜਾ ਵਾ, ਜਿਹੜਾ ਤੁਸੀਂ ਕਹਿੰਦੇ ਵੀ ਘੁੱਟ ਦੇ ਵਿੱਚ ਜਿਹੜਾ ਇਹ ਕੀਤਾ ਵਾ, ਇਹ ਚੋਰੀ ਇਹਨਾਂ ਨੇ ਗੁਰੂ- ਕੀਤੀ। ਜਿੱਥੇ ਵੇਖੋ ਪਾਤਸ਼ਾਹ ਦਾ ਪਾਤਸ਼ਾਹ ਵਾ ਗੁਰੂ ਗ੍ਰੰਥ ਸਾਹਿਬ ਜੀ, ਉਹਦੇ ਅੱਗੇ ਜਰਨੈਲ ਬਣਨਾ ਸੀ, ਉਹਦਾ ਜਥੇਦਾਰ ਬਣਨਾ ਸੀਗਾ, ਤੇ ਉਹ ਨਾ ਉਹ ਪਾਤਸ਼ਾਹ ਦਾ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਹਾਜ਼ਰ ਆ ਤੇ ਨਾ ਉਸ ਸਾਜਿਆ ਹੋਇਆ ਗੁਰੂ ਦਾ ਉੱਥੇ ਪੰਥ ਹਾਜ਼ਰ ਆ। ਤੇ ਪੰਥ ਦੇ ਅੱਗੇ ਜਵਾਬ ਦੇਣਾ ਸੀ, ਪੰਥ ਦੇ ਅੱਗੇ ਜਵਾਬ ਦੇ ਵਾਸਤੇ ਇਹਨਾਂ ਨੇ ਇਹ ਕੰਮ ਕੀਤਾ।
ਜੀ ਬਿਲਕੁਲ।
ਹਾਂ, ਜੇ ਇਹ ਜਿਵੇਂ ਕਹਿੰਦਾ ਮੈਂ ਵਿਦਵਾਨ ਆ, ਜੇ ਇਹਦੇ ਵਿਦਵਤਾ ਸੀਗੀ ਤੇ ਦਸ ਵਜੇ ਉੱਥੇ ਆਂਦਾ ਵੀ ਨਹੀਂ ਮੈਂ ਗੁਰੂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨਹੀਂਗਾ, ਮੈਂ ਭਾਵੇਂ ਉਹ ਸਮਾਂ ਚੁਕਾਉਂਦੇ ਸੀਗੇ, ਉਹ ਤਾਂ ਚੋਰ ਆ, ਉਹ ਚੁਕਾਉਣੀ ਸੀਗੀ। ਜੇ ਇਹ ਸਹੀ ਸੀਗਾ, ਇਹ ਇਹਦਾ ਮੈਂ ਦਸ ਵਜੇ ਚੁੱਕੂੰਗਾ ਤੇ ਮੈਂ ਪੰਥ ਦੇ ਅੱਗੇ ਜਵਾਬ ਦਊਂਗਾ, ਮੈਂ ਪੰਥ ਨਾਲ ਗੱਲਬਾਤ ਕਰੂੰਗਾ। ਪੰਥ ਦੇ ਅੱਗੇ ਮੂੰਹ ਲਕੋ ਲਿਆ ਇਸ ਬੰਦੇ ਨੇ ਤੇ ਜੇ ਪੰਥ ਦੇ ਮੂੰਹ ਨਹੀਂ ਲਾਊਗਾ, ਇਸ ਵਾਸਤੇ ਕੌਮ ਜਿਹੜੀ ਇਹਨੂੰ ਸਤ- ਇਹਨੂੰ ਮੰਨਦੀ ਨਹੀਂ ਗੀ।
ਜੀ। ਜਥੇਦਾਰ ਨਹੀਂ।
ਜਿਹੜੀ ਗੱਲ ਤੁਸੀਂ ਕੀਤੀ ਵੀ ਨਿਹੰਗ ਸਿੰਘ ਦੇ ਜਥੇਦਾਰ ਰਹੇ ਪਹਿਲਾਂ, ਅੱਜ ਵੀ ਮੈਂ ਕੌਮ ਨੂੰ ਇਹ ਗੱਲ ਕਹਿਣਾ ਵਾ, ਜੇ ਅੱਜ ਇਹ ਕੌਮ ਵੀ ਇਸ ਗੱਲ ਦੀ ਗਵਾਹੀ ਭਰੇ ਤੇ ਨਿਹੰਗ ਸਿੰਘ ਜਥੇਦਾਰ ਬਣੇ, ਜੇ ਕੋਈ ਨਿਹੰਗ ਸਿੰਘ ਅੱਜ ਵੀ ਜਥੇਦਾਰ ਬਣੂਗਾ ਤੇ ਉਸੇ ਤਰ੍ਹਾਂ ਜਿਵੇਂ ਅਕਾਲੀ ਬਾਬਾ ਫੂਲਾ ਸਿੰਘ ਦੇ ਕੌਮ ਦੀ ਰਾਖੀ ਸੀ, ਅੱਜ ਵੀ ਉਦੋਂ ਵੀ ਰੱਖਣਗੇ।
ਕੀ ਬਾਤ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਸਿੰਘ ਸਾਹਿਬ ਜੀ?
ਮੈਂ ਤਾਂ ਕਹਿਣਾ ਚਾਹੁੰਦਾ ਮੱਸਾ ਰੰਗੜ ਤੇ ਨਰਾਇਣੂ ਮਹੰਤ ਕਿਤੇ ਨਹੀਂ ਗਏ, ਹੁਣ ਫੇਰ ਉਹ ਪੈਦਾ ਹੋ ਗਏ ਨੇ, ਜਿਨ੍ਹਾਂ ਨੇ ਨਾ ਉੱਥੇ ਗੁਰੂ ਗ੍ਰੰਥ ਸਾਹਿਬ, ਨਾ ਉੱਥੇ ਕੋਈ ਪੰਥ, ਜਿਨ੍ਹਾਂ ਨੇ
ਭਾਈ ਲక్ష్ਮਣ ਸਿੰਘ ਦੇ ਵਾਰਸ ਜਾਂ ਮੱਸੇ ਰੰਗੜ ਨੂੰ ਸੋਧਣ ਵਾਲੇ ਸੁੱਖਾ ਸਿੰਘ ਮਹਿਤਾਬ ਸਿੰਘ ਕਿੱਥੇ ਨੇ ਅੱਜ?
ਸੁੱਖਾ ਸਿੰਘ ਮਹਿਤਾਬ ਸਿੰਘ ਹੁਣ ਸਾਨੂੰ ਬਾਨਾ ਪੈਣਾ।
ਹਾਂ,
ਉਹ ਤਾਂ ਹੁਣ ਕਿਤੇ ਨਹੀਂ ਗਏ, ਇੱਥੇ ਤੁਰੇ ਫਿਰਦੇ ਨੇ ਉਹ, ਘਰ ਘਰ ਸੁੱਖਾ ਸਿੰਘ ਮਹਿਤਾਬ ਸਿੰਘ ਫਿਰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਹੁਣ ਸੋਧਾ ਲਾਉਣਾ ਹੀ ਪੈਣਾ ਵਾ। ਇੱਕ ਸੁਖਬੀਰ ਸਿੰਘ ਬਾਦਲ ਨੂੰ ਖੁਸ਼ ਕਰਨ ਦੀ ਖਾਤਰ ਸਾਰੀ ਕੌਮ ਨੂੰ ਭੱਠੀ ਦੇ ਵਿੱਚ ਝੋਕ ਦਿੱਤਾ ਇਹਨਾਂ ਨੇ, ਜੋ ਕਿ ਬੜੀ ਨਿੰਦਣਯੋਗ ਗੱਲ ਆ। ਨਾ ਉੱਥੇ ਗੁਰੂ ਗ੍ਰੰਥ ਤੇ ਨਾ ਉੱਥੇ ਪੰਥ, ਉਹਦੀ ਗੈਰ ਹਾਜ਼ਰੀ ਦੇ ਵਿੱਚ ਇਹ ਸਿੰਘ ਜਿਹੜੇ ਜਿਵੇਂ ਇੱਕ ਸਕੂਲ ਦਾ ਆਪਾਂ ਪ੍ਰਧਾਨ ਨਹੀਂ ਬਣਾ ਦਿੰਦੇ ਕਾਲਜਾਂ ਦਾ, ਉਵੇਂ ਚੱਕ ਕੇ ਤੇ ਦਿੱਤਾ।
ਬਿਲਕੁਲ, ਯੂਨੀਅਨ ਦਾ
ਇਹ ਕੋਈ ਸਿੰਘ ਸਾਹਿਬਾਂ ਵਾਲੀ ਗੱਲ ਤਾਂ ਨਹੀਂ ਨਾ ਕੀਤੀ। ਸਿੰਘ ਸਾਹਿਬ ਚਾਹੀਦੇ ਅਕਾਲੀ ਫੂਲਾ ਸਿੰਘ ਵਰਗੇ, ਅਕਾਲੀ ਫੂਲਾ ਸਿੰਘ ਵਰਗੇ ਸਿੰਘ ਸਾਹਿਬ ਚਾਹੀਦੇ।
ਕਲਰਕ ਦੀ ਮਤਲਬ
ਅੱਜ ਵੀ ਹੈਗੇ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚੋਂ। ਮੈਂ ਤਾਂ ਨਾ ਬਾਦਲ ਲਾਣੇ ਨੂੰ ਛੱਡ ਕੇ ਜੇ ਪੰਥ ਅਗਵਾਈ ਦਿੰਦਾ ਤੇ ਨਿਹੰਗ ਸਿੰਘ ਜਥੇਬੰਦੀਆਂ ਜੋ ਚੰਗੇ ਜਿਹੜੇ ਵਧੀਆ ਕਿਰਦਾਰ ਵਾਲੇ ਨਿਹੰਗ ਸਿੰਘਾਂ ਨੂੰ ਅਕਾਲ ਤਖਤ ਦੇ ਜਥੇਦਾਰ ਬਣਾਉਣਾ ਚਾਹੀਦਾ, ਤੇ ਜੋ ਕਿ ਸਾਡੀ ਕੌਮ ਦੀ ਅਗਵਾਈ ਕਰ ਸਕੇ।
ਬਿਲਕੁਲ,
ਅੱਜ ਇਹ ਇਹ ਰਹਿ ਗਏ ਸਾਰੇ ਜਿੰਨਾ ਬਾਦਲ ਲਾਣਾ ਇਹ ਸਾਰਾ ਸਰਸੇ ਵਾਲੇ ਦਾ ਤੇ ਦੂਜਾ ਭਣਿਆਰੇ ਵਾਲਿਆਂ ਦੇ ਚੇਲੇ ਬਣ ਕੇ ਰਹਿ ਗਏ। ਸਾਨੂੰ ਪਤਾ ਲੱਗਾ ਵੀ ਜਿਹੜੀ ਪਿਸ਼ਾਕ ਆਈ ਸੀਗੀ ਜਿਹੜੀ ਸਰਸੇ ਵਾਲੇ ਨੂੰ ਪਾਈ ਆ, ਇਹ ਦਿੱਲੀੋਂ ਬਣ ਕੇ ਆਈ ਸੀ ਟੈਲਰ ਦੇ ਕੋਲੋਂ। ਇਹ ਚੰਦੂ ਮਾਜਰਾ ਲਿਆ ਕੇ ਤੇ ਸਰਸੇ ਵਾਲੇ ਨੂੰ ਪਿਸ਼ਾਕ ਪਵਾਈ ਇਹਨੇ, ਸਰਸੇ ਵਾਲਾ ਸਰਸੇ ਵਾਲੇ ਨੂੰ ਚੰਦੂ ਮਾਜਰਾ ਦੇ ਕੇ ਆਇਆ। ਇਹ ਸਾਰਾ ਬਖਾੜ ਇਹਨੇ ਕੀਤਾ। ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਬਰਗਾੜੀ ਦੇ ਵਿੱਚ ਬੇਅਦਬੀ ਕਰਾਈ, ਉਹ ਵੀ ਇਹਨਾਂ ਨੇ ਆਪ ਗਿਣੀ ਮਿੱਥੀ ਸਾਜ਼ਿਸ਼ ਨਾਲ ਕਰਾਈ ਹੈ। ਕੌਮ ਨੂੰ ਭੱਠੀ ਦੇ ਵਿੱਚ ਪਾਇਆ ਇਹਨਾਂ ਨੇ। ਸਾਨੂੰ ਸਾਡੇ ਜਿਹੜੀ ਕੌਮ ਨੂੰ ਮਾਰਨਾ ਚਾਹੁੰਦੇ ਨੇ। ਕੌਮ ਸੁਚੇਤ ਹੋਵੇ, ਇਹਨਾਂ ਤੋਂ ਬਚੇ ਔਰ ਆਪਣਾ ਰਾਹ ਅਖਤਿਆਰ ਆਪ ਕਰੇ।
ਬਿਲਕੁਲ ਜੀ। ਹਾਂਜੀ, ਇਹਨਾਂ ਨੇ ਕਹਿਤਾ ਵੀ ਕੌਮ ਸੁਚੇਤ ਹੋਵੇ। ਬਾਬਾ ਜੀ ਕੀ ਕਹਿਣਾ ਚਾਹੁੰਦੇ ਵੀ ਜੋ ਵੀ ਅੱਜ ਪੰਥ ਦੇ ਹਾਲਾਤ ਬਣੇ ਨੇ, ਤੇ ਜੇ ਆਪਾਂ ਪੁਰਾਤਨ ਸਮੇਂ ਦੀ ਗੱਲ ਕਰੀਏ ਤੇ ਉਦੋਂ ਬਾਣੀ ਤੇ ਬਾਣੇ ਵਾਲੇ ਨਿਹੰਗ ਸਿੰਘ ਫੌਜਾਂ ਦੀ ਗੱਲ ਕਰੀਏ, ਸਿੰਘ ਸਾਹਿਬ ਆਪਾਂ ਵੇਖਦੇ ਹਾਂ ਵੀ ਗਿਆਨੀ ਹਨੂਮਾਨ ਸਿੰਘ ਜੀ ਵੀ, ਬਾਬਾ ਹਨੂਮਾਨ ਸਿੰਘ ਜੀ ਨੇ ਬੜਾ ਸਮਾਂ ਅਕਾਲ ਤਖਤ ਦੀ ਜਥੇਦਾਰੀ ਕੀਤੀ ਹੈ। ਤੇ ਜੇ ਅਕਾਲੀ ਫੂਲਾ ਸਿੰਘ ਦੀ ਗੱਲ ਕਰੀਏ ਵੀ ਅੱਜ ਵੀ ਲੋਕ ਉਹਨਾਂ ਦੀ ਗਵਾਹੀ ਦਿੰਦੇ ਨੇ ਵੀ ਉਹੋ ਜਿਹੀ ਜਥੇਦਾਰੀ ਕਿਸੇ ਨੇ ਨਹੀਂ ਕੀਤੀ। ਕੀ ਅੱਜ ਨਿਹੰਗ ਸਿੰਘਾਂ ਦੇ ਵਿੱਚੋਂ ਕੋਈ ਚੜ੍ਹਦੀ ਕਲਾ ਵਾਲੇ ਨਹੀਂ ਆ ਸਕਦੇ? ਕਿਉਂਕਿ ਜਿਹੜਾ ਵੀ ਆਉਂਦਾ ਆਪਾਂ ਵੇਖਦੇ ਲਿਫਾਫਿਆਂ ਦੇ ਵਿੱਚੋਂ ਰਾਤੋਂ ਰਾਤ ਨਿਯੁਕਤੀ ਕਰਨ ਵਾਲੇ ਜਾਂ ਲੋਭ ਲਾਲਚ ਦੇ ਅਧੀਨ, ਜਾਂ ਕਈਆਂ ਪਰਿਵਾਰ ਦਾ ਮੋਹ ਵੀ ਮਾਰਦਾ। ਪਿਛਲੇ ਦਿਨਾਂ ਸਿੰਘ ਸਾਹਿਬ ਨੇ ਕਹਿਤਾ ਵੀ ਜਿੱਥੇ ਮੈਂ ਕੌਮ ਦਾ ਜਥੇਦਾਰ ਉੱਥੇ ਮੈਂ ਧੀਆਂ ਦਾ ਬਾਪ ਵੀ ਹਾਂ। ਉਹੋ ਜਿਹੀ ਖਿੱਚ ਨਾ ਹੋਵੇ, ਕੋਈ ਇਹੋ ਜਿਹੀ ਚੜ੍ਹਦੀ ਕਲਾ ਵਾਲਾ ਸਿੰਘ ਨਾ ਹੋਵੇ ਜਿਹੜਾ ਕੌਮ ਲਈ ਮਤਲਬ ਸੀਸ ਤਲੀ ਦੇ ਧਰ ਕੇ ਚੱਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਨੇ ਖਾਲਸਾ ਪੰਥ ਸਾਜਿਆ।
ਕੀ ਬਾਤ।
ਖਾਲਸਾ ਪੰਥ ਚੜ੍ਹਦੀ ਕਲਾ ਪਿੱਛੇ ਉਹਦੇ ਸਿਧਾਂਤ ਹੈ।
ਹੂੰ
ਜਿੰਨਾ ਚਿਰ ਖਾਲਸਾ ਔਰ ਸਿੱਖ ਆਪਣੇ ਸਿਧਾਂਤਾਂ ਨਾਲ ਜੁੜਿਆ ਰਹੇਗਾ, ਓਨਾ ਚਿਰ ਖਾਲਸਾ ਪੰਥ ਖਤਮ ਨਹੀਂ ਕਰ ਸਕਦਾ ਕੋਈ ਵੀ। ਅੱਜ ਖਾਲਸਾ ਪੰਥ ਦੀ ਪੂਰੀ ਚੜ੍ਹਦੀ ਕਲਾ ਹੋ ਰਹੀ ਹੈ ਪੂਰੇ ਵਰਲਡ ਦੇ ਵਿੱਚ, ਉਹਦੇ ਪਿੱਛੇ ਸਿਧਾਂਤ ਕੰਮ ਕਰ ਰਹੇ ਨੇ। ਲੰਗਰ ਪੰਗਤ, ਸੰਗਤ, ਗੁਰਬਾਣੀ, ਅੰਮ੍ਰਿਤ ਸਰੋਵਰ, ਬਾਣੀ ਬਾਣਾ, ਖੰਡੇ ਦੀ ਪੌਲ, ਔਰ ਇਹ ਸਾਰੇ ਸਿਧਾਂਤ ਸਾਡੇ ਕੋਲ ਹੈ ਨਾ।
ਜੀ।
ਪੁਰਾਤਨ ਸਮੇਂ ਵਿੱਚ ਦਸਵੇਂ ਪਾਤਸ਼ਾਹ ਦੇ ਸਮੇਂ ਤੋਂ ਲੜਾਈਆਂ ਹੁੰਦੀਆਂ ਸੀ ਸਾਹਮਣੇ ਆਹਮਣੇ ਸਾਹਮਣੇ, ਫੌਜਾਂ ਲੜਦੀਆਂ ਸੀ ਨਾ, ਫੌਜ ਖਤਮ ਹੋ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ,
ਅੱਜ ਜਿਹੜੀ ਲੜਾਈ ਹੈ ਸਾਡੇ ਸਿਧਾਂਤਾਂ ਦੀ ਲੜਾਈ ਹੈ।
ਹੂੰ
ਉਹਨਾਂ ਜਿਹੜੀਆਂ ਉਹ ਜਿਹੜੀ ਸ਼ਕਤੀਆਂ ਨੇ, ਉਹਨਾਂ ਸੋਚਿਆ ਵੀ ਸਿੱਖ ਕੌਮ ਨੂੰ ਅਸੀਂ ਬਹੁਤ ਖਤਮ ਕਰਕੇ ਵੇਖ ਲਿਆ ਹੈ, ਖਤਮ ਨਹੀਂ ਹੋ ਰਹੇ।
ਲੁਕਵੇਂ ਢੰਗ ਨਾਲ ਹੋ ਰਹੀ ਹੈ। ਹਾਂ, ਸਿਧਾਂਤ ਹੀ ਤੋੜ।
ਕਿਉਂਕਿ ਇਹਨਾਂ ਪਿੱਛੇ ਇਹਨਾਂ ਦੇ ਸਿਧਾਂਤ ਕੰਮ ਕਰ ਰਹੇ ਨੇ।
ਕੀ ਬਾਤ ਹੈ।
ਤੇ ਇਹਨਾਂ ਦੇ ਸਿਧਾਂਤ ਖਤਮ ਕੀਤੇ ਜਾਣ।
ਕੀ ਬਾਤ।
ਕਦੀ ਹਰਮੰਦਰ ਸਾਹਿਬ ਨੂੰ ਇਮਾਰਤ ਕਿਹਾ ਜਾਂਦਾ ਹੈ, ਕਦੀ ਖੰਡੇ ਦੀ ਪੌਲ ਤੇ ਕਿੰਤੂ ਪਰੰਤੂ ਕਰੀ ਜਾਂਦਾ ਹੈ ਕਦੀ ਗੁਰਬਾਣੀ ਤੇ ਕਿੰਤੂ ਪਰੰਤੂ ਹੋ ਰਿਹਾ ਹੈ, ਕਦੀ ਸਾਡੇ ਅਕਾਲ ਤਖਤ ਦੇ ਜਿਹੜਾ ਸਿਧਾਂਤ ਸੀ ਖਾਲਸਾ ਪੰਥ ਕਿਵੇਂ ਆਪਾਂ ਸਿੰਘ ਸਾਹਿਬਾਨ ਕਿਵੇਂ ਆਪਾਂ ਉੱਥੇ ਸਥਾਪਨਾ ਹੈ, ਕਿਵੇਂ ਨਿਯੁਕਤ ਕਰਨਾ, ਉਹ ਸਿਧਾਂਤ ਨੂੰ ਖਤਮ ਕੀਤਾ ਗਿਆ ਹੈ।
ਹੂੰ ਜੀ ਜੀ ਬਿਲਕੁਲ ਹੂੰ
ਇਸ ਵਾਸਤੇ ਇਹ ਸਿਧਾਂਤਾਂ ਦੀ ਲੜਾਈ ਹੈ ਔਰ ਸਾਨੂੰ ਸਾਰੀ ਸਿੱਖ ਕੌਮ ਨੂੰ ਆਪਾਂ ਨੂੰ ਸਿਧਾਂਤਾਂ ਤੋਂ ਬਚਾਉਣ ਵਾਸਤੇ ਤੇ ਸਾਡੇ ਸਿਧਾਂਤ ਲਾਗੂ ਹੋਣੇ ਚਾਹੀਦੇ ਹੈ।
ਜੀ
ਵੇਖੋ, ਇਹ ਜਿਹੜਾ ਅਕਾਲ ਤਖਤ ਦਾ ਜਥੇਦਾਰ, ਉਹ ਕਿਸੇ ਇੱਕ ਜਥੇਬੰਦੀ ਦਾ ਨਹੀਂ ਹੈ, ਉਹ ਪੂਰੇ ਵਰਲਡ ਦਾ ਜਥੇਦਾਰ ਹੈ।
ਹੂੰ ਬਾਤ ਹੈ, ਬਿਲਕੁਲ।
ਤੇ ਪੂਰਾ ਸਿੱਖ ਕੌਮ ਜੇ ਖਾਲਸਾ ਪੰਥ ਉਹਨੂੰ ਉੱਥੇ ਸਾਜੇਗਾ, ਉਹਦੀ ਸਥਾਪਨਾ ਕਰੇਗਾ, ਤੇ ਉਹ ਖਾ- ਜਿਹੜਾ ਜਥੇਦਾਰ ਉਹ ਖਾਲਸਾ ਪੰਥ ਦੀ ਵੀ ਗੱਲ ਕਰੇਗਾ ਉਹ।
ਹੂੰ ਬਿਲਕੁਲ।
ਤੇ ਜਿਹੜਾ ਜਥੇਦਾਰ ਇੱਕ ਜਥੇਬੰਦੀ ਸਥਾਪੇਗੀ, ਉਹ ਗੱਲ ਜਥੇਬੰਦੀ ਦੀ ਕਰੂਗਾ ਉਹ।
ਬਿਲਕੁਲ, ਜਿਹਦੀ ਬਾਦਰੀ ਉਹਦੀ ਭਰੀ ਹੈ।
ਇਸ ਵਾ- ਭਰੀ ਹੈ। ਇਸ ਵਾਸਤੇ ਜੇ ਖਾਲਸਾ ਪੰਥ ਇਲੈਕਸ਼ਨ ਨਹੀਂ, ਇਹ ਸਿਲੈਕਸ਼ਨ ਦੀ ਲੋੜ ਹੈ।
ਜੀ।
ਔਰ ਸੂਰੇ ਸਿੱਖ ਪੰਥ ਦਾ ਇਕੱਠੇ। ਦੂਜੀ ਮੈਂ ਬੇਨਤੀ ਹੈ, ਹੱਲ ਕੀ ਇਹਦਾ?
ਹੱਲ ਹੱਲ ਬਿਲਕੁਲ ਜੀ।
ਹੱਲ ਇਹਦਾ ਇਹ ਹੈ,
ਹੂੰ
ਜਿੰਨੀਆਂ ਵੀ ਇੱਥੇ ਸਰਬੱਤ ਖਾਲਸਾ ਦੀ ਗੱਲ ਹੋ ਰਹੀ ਹੈ, ਉਹਦੇ ਪਿੱਛੇ ਜਿਹੜੀ ਮੇਰੀ ਵਿਚਾਰ ਹੈ ਵੀ ਪੰਜਾਬ, ਭਾਰਤ ਤੇ ਪੂਰੇ ਵਰਲਡ ਦੇ ਵਿੱਚ ਜਿੰਨੇ ਵੀ ਪੰਥ ਦਰਦੀ ਜਥੇਬੰਦੀਆਂ ਨੇ, ਭਾਵੇਂ ਉਹ ਨਿਹੰਗ ਸਿੰਘ ਹੈ, ਭਾਵੇਂ ਉਹ ਸਮਾਜ ਸੇਵੀ ਹੈ, ਭਾਵੇਂ ਉਹ ਕਿਸਾਨ ਜਥੇਬੰਦੀਆਂ ਨੇ, ਭਾਵੇਂ ਕੋਈ ਬਾਹਰ ਜਥੇਬੰਦੀਆਂ ਨੇ, ਸਾਰੀਆਂ ਜਥੇਬੰਦੀਆਂ ਦੇ ਇੱਕ ਇੱਕ ਮੈਂਬਰ ਸੱਦ ਕੇ ਪੂਰੇ ਪੰਜਾ- ਇੱਕ ਜਗ੍ਹਾ ਨਿਯੁਕਤ ਕੀਤੀ ਜਾਵੇ ਔਰ ਉੱਥੇ ਲੰਬੀ ਵਿਚਾਰ ਚੱਲੇ।
ਬਿਲਕੁਲ ਹੂੰ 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 ਹੂੰ। ਹੂੰ। ਜੀ ਹੂੰ ਹੂੰ ਪਹਿਲਾਂ ਵਿਚਾਰ ਜਲਦਬਾਜ਼ੀ ਨਾ ਹੋਵੇ ਪਹਿਲੇ ਵਾਂਗੂ।
ਵਿਚਾਰ- ਵਿਚਾਰ ਚੱਲੇ ਉੱਥੇ।
ਬਾਤ ਹੈ।
ਔਰ ਉੱਥੇ ਸਮਾਂ ਇਹ ਨਹੀਂ ਵੀ ਇੱਕ ਦੋ ਘੰਟੇ ਦਾ, ਭਾਵੇਂ ਦੋ ਦਿਨ ਲੱਗ ਜਾਣ ਲਗਾਤਾਰ।
ਹੂੰ ਕੀ ਬਾਤ ਹੈ।
ਸਿੰਘ ਉੱਥੇ ਬਹਿਣ, ਉੱਥੇ ਪ੍ਰਬੰਧ ਜਲ ਪਾਣੀ ਦਾ ਹੋਵੇ ਉੱਥੇ ਲਗਾਤਾਰ ਪ੍ਰਬੰਧ ਕੀਤਾ ਜਾਵੇ ਹੋਵੇ ਉੱਥੇ, ਔਰ ਸਾਰੇ ਜਥੇ ਪੂਰੇ ਪੰਜਾਬ 'ਚ ਵਰਚੋ ਸਿੱਖ ਤੇ ਆਉਣ, ਉੱਥੇ ਬਹਿ ਕੇ ਇੱਕ ਰੂਪਰੇਖਾ ਬਣਾਈ ਜਾਵੇ ਵੀ ਜਿਹੜਾ ਖਾਲਸਾ ਪੰਥ ਆਪ- ਸਰਬੱਤ ਖਾਲਸਾ ਆਪਾਂ ਕਰਨਾ ਕਿਵੇਂ ਆ, ਉਹਦੀ ਵਿਧਾਨ ਵਿਧੀ ਕੀ ਹੈ, ਤੇ ਉਹਦੇ ਚ ਆਪਾਂ ਸਿੰਘ ਨੂੰ ਚੋਣ ਕਿਵੇਂ ਕਰਨੀ ਸਿੰਘ ਦੀ, ਔਰ ਉਹਦੇ ਪਿੱਛੇ ਸਿੱਖ ਕੌਮ ਜਿਹੜਾ ਪਿੱਛੇ ਪੂਰਾ ਉਹਦੇ ਪਿੱਛੇ ਸਿੱਖ ਕੌਮ ਹੋਣੀ ਚਾਹੀਦੀ ਹੈ।
ਜੀ ਹੂੰ ਹੂੰ ਜੀ ਹੂੰ ਜੀ ਜੀ
ਇੱਕ ਤਾਂ ਇਹ ਮੇਰੀ ਵਿਚਾਰ ਹੈ ਵੀ ਇਹੋ ਜਿਹਾ ਕੋਈ ਉਪਰਾਲਾ ਕੀਤਾ ਜਾਵੇ ਪੂਰੇ ਜਥੇਬੰਦੀਆਂ ਵੱਲੋਂ, ਸਾਰੇ ਜਥੇਬੰਦੀਆਂ ਨੂੰ ਪੂਰੇ ਵਰਲਡ ਦੀ ਨੂੰ ਇਕੱਠ ਕੇ ਸਿੱਖਾਂ ਨੂੰ ਇੱਕ ਵਿਚਾਰ ਵਿਚਾਰ- ਵਿਚਾਰ ਕਰਕੇ ਉਸ ਤੋਂ ਬਾਅਦ ਇੱਕ ਜਥੇਦਾਰ, ਵੇਖੋ ਜਥੇਦਾਰ ਤਾਂ ਸੰਬੰਧ ਚੁਣਿਆ ਹੋਇਆ ਹਮਾਰੇ ਨੂੰ ਜਗਤਾਰ ਸਿੰਘ, ਸਿਰ ਸਿੱਖ ਕੌਮ ਅੰਦਰ ਸਤਿਕਾਰ ਉਹਨਾਂ ਦਾ ਉਹ ਬਣਿਆ ਹੀ ਰਹਿਣਾ ਉਹਦਾ ਔਰ ਜਥੇਦਾਰ ਉਹ ਹੀ ਰਹਿਣ।
ਬਿਲਕੁਲ। ਬਿਲਕੁਲ ਜੀ ਜੀ। ਜੀ ਬਿਲਕੁਲ ਜੀ।
ਪਰ ਜਿੰਨਾ ਚਿਰ ਜੇ ਉਹਨਾਂ ਚਿਰ ਇੱਕ ਕਾਰਜਕਾਰੀ ਜਥੇਦਾਰ ਆਪਣਾ ਇੱਕ ਬਣਾਇਆ ਬਸ ਬਣਾਵੇ।
ਕਾਰਜਕਾਰੀ ਜਥੇਦਾਰ। ਕੀ ਬਾਤ ਹੈ।
ਉਹ ਜਥੇਦਾਰ ਕਿਹੋ ਜਿਹਾ ਕਿਹੋ ਜਿਹਾ ਵਾ ਹੋਵੇ, ਉਹ ਬਾਣੀ ਬਾਣੀ 'ਚ ਪਰਪੱਕ ਹੋਵੇ, ਉਹਦਾ ਪੂਰਾ ਜਿਹੜਾ ਹੈ ਪੂਰਾ ਜੀਵਨ ਦਾ ਵੇਖਿਆ ਜਾਵੇ ਜੀਵਨ ਉਹਦਾ, ਅੰਮ੍ਰਿਤ ਵੇਲੇ ਚੌਂਕੜਾ ਮਾਰਨ ਵਾਲਾ ਹੋਵੇ ਔਰ ਉਹ ਆਪਣਾ ਤਨ ਮਨ ਧਨ ਗੁਰੂ ਨੂੰ ਸੌਂਪਿਆ ਹੋਵੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਜਾਵੇ ਤਾਂ ਤਨ ਉਹ ਕਬੂਲ ਕਰਦਾ ਹੋਵੇ।
ਕੀ ਬਾਤ ਹੈ। ਕਿਰਦਾਰ ਉਹਦਾ ਉੱਚਾ। ਕੀ ਬਾਤ ਕੀ ਬਾਤ ਹੈ। ਕਿਆ ਬਾਤ।
ਇਹੋ ਜਿਹਾ ਸਿੱਖ ਜਦੋਂ ਜਦੋਂ ਮਿਲ ਗਿਆ ਨਾ ਆਪਣਾ, ਜਿੱਦਣ ਕਾਲ ਤਾਂ ਜਥੇਦਾਰ ਇਹੋ ਜਥੇਦਾਰ ਆ ਗਿਆ, ਉਸ ਦਿਨ ਸਾਰੀਆਂ ਆਪਣੀਆਂ ਮਸਲੇ ਹੱਲ ਹੋ ਜਾਣੇ ਆ। ਇਹ ਮੇਰੀ ਬੇਨਤੀ ਹੈ ਜੀ।
ਜੀ। ਸੋ ਧੰਨਵਾਦ ਬਾਬਾ ਜੀ ਦਾ, ਥੋੜੇ ਸਮੇਂ 'ਚ ਉਹਨਾਂ ਵਧੇਰੇ ਜਾਣਕਾਰੀਆਂ ਦਿੱਤੀਆਂ। ਅੱਜ ਪੰਥ ਦਰਦੀ, ਅੱਜ ਸ਼ਹੀਦਾਂ ਦੀ ਪਾਵਨ ਧਰਤੀ ਫਿਰੋਜ਼ਪੁਰ ਇਕੱਤਰ ਹੋਏ ਔਰ ਆਪਣੀ ਚਿੰਤਾ ਜਤਾਈ ਔਰ ਹੱਲ ਲੱਭਿਆ ਵੀ ਇਸ ਚੀਜ਼ ਦਾ ਹੱਲ ਕਿਵੇਂ ਹੋ ਸਕਦਾ ਹੈ। ਹੋਰ ਵੀ ਵਿਦਵਾਨ ਜਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ। ਜੋ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।